ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਮੰਦਰ ਨਹੀਂ ਗਏ ਹੋਣੇ ਆ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰਾ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਸਭ ਨੂੰ ਨਾਲ ਦੀ ਨਾਲ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਜੇ ਕਹਿੰਦੇ ਜੀ, ਪਹਿਲਾਂ ਤਾਂ ਦੂਏ ਪਾਸੇ ਨੂੰ ਗਿਲੇ ਸ਼ਿਕਵੇ ਕਰੀ ਗਏ ਵੀ ਬੱਦਲ ਆਉਂਦਾ ਜੀ, ਹਨੇਰੀਆਂ ਆਉਂਦੀਆਂ, ਤੂਫਾਨ ਆਉਂਦੇ ਆ, ਤਾਂ ਮੌਸਮ ਠੰਡਾ ਸੀ। ਹੁਣ ਦੋ ਦਿਨ ਹੋ ਗਏ ਜੀ, ਮੌਸਮ ਨੇ ਐਸੀ ਕਰਵਟ ਬਦਲੀ ਵੀ ਗਰਮੀ ਨੇ ਸਾਰਿਆਂ ਦੇ ਹੱਥ ਖੜ੍ਹੇ ਕਰਾਤੇ। ਤੇ ਸਾਡੇ ਤਾਂ ਜੀ ਤਕਰੀਬਨ ਹੁਣ ਮੱਖੀ ਨੇ ਵੀ ਕੰਮ ਆਪਣਾ ਸ਼ੁਰੂ ਕਰਤਾ। ਜਿਹੜੀਆਂ ਮੱਖੀਆਂ ਇਹ ਸਰਦੀਆਂ ਸਰਦੀਆਂ ਗਾਇਬ ਰਹਿੰਦੀਆਂ ਅਤੇ ਗਰਮੀਆਂ ਗਰਮੀਆਂ ਪੂਰੀ ਰੇਲ ਬਣਾਉਂਦੀਆਂ। ਸੋ ਅੱਜ ਹੁਣ ਮੈਂ ਰੈਡੀ ਹੋਇਆ ਜੀ। ਰੈਡੀ ਇੱਦਾਂ ਹਾਂ, ਸੰਦੀਪ ਕੌਰ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ ਫਿਰ ਤੋਂ ਆ ਗਈ, ਜਿਹੜੀ ਪਿੱਛੇ ਜਿਹੇ ਪਿਛਲੇ ਸਾਲ ਵੀ ਇਹ ਦਿਨਾਂ ਦੇ ਵਿੱਚ ਪਤਾ ਨਹੀਂ ਕਿਆ ਚੱਕਰ ਆ ਕਿਆ ਨਹੀਂ, ਅੱਧਾ ਕੁ ਸਿਰ ਇੱਥੇ ਤੋਂ ਲੈ ਕੇ ਇੱਕ ਸਾਈਡ ਸਿਰ ਦਰਦ ਕਰਨ ਲੱਗ ਜਾਂਦਾ ਅਤੇ ਦਰਦ ਹੋਣ ਤੋਂ ਬਾਅਦ ਸਿਰ ਇੱਕ ਪਾਸਾ ਸੁੰਨ ਸਿਰ ਦਾ। ਕੱਲ੍ਹ ਦੀ ਸਮਝ ਲਓ ਵੀ ਇਹੀ ਪ੍ਰੋਬਲਮ ਚੱਲ ਰਹੀ ਹੈ। ਅਤੇ ਹੁਣ ਉਹ ਕਹਿੰਦੀ ਵੀ ਮੈਂ ਜਾਣਾ ਡਾਕਟਰ ਕੋਲ। ਡਾਕਟਰ ਕੋਲ ਵੀ ਅਪੁਆਇੰਟਮੈਂਟ ਤਾਂ ਲੈ ਲਈ ਮੈਂ ਫੋਨ ਕਰਕੇ ਵੀ ਸਾਢੇ ਦਸ ਡਾਕਟਰ ਬਹਿਣਾ, ਸਾਢੇ ਦਸ ਹੋ ਗਏ ਅਤੇ ਹੁਣ ਤਿਆਰੀ ਕਰੀ ਵੀ ਜੀ ਉੱਥੇ ਨੂੰ ਜਾਣ ਦੀ। ਅਤੇ ਉੱਧਰ ਹਾਂ ਪਤਾ ਨਹੀਂ ਹੁਣ, ਚਲੋ ਉੱਧਰ ਹੀ ਮਿਲਾਉਂਦਾ।
ਆਪਾਂ ਨੂੰ ਕਹਿੰਦਾ ਨਾ ਮੈਨੂੰ ਕੋਈ ਚਾਹ ਨਹੀਂ ਹੈ।
ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਆਵਾਜ਼ ਕਿਆ ਪਿਆਰੀ ਲੱਗਦੀ ਅੱਜ, ਓਏ ਹੋਏ ਹੋਏ।
ਅੱਜ ਮੇਰਾ ਸਿਰ ਦੁਖਦਾ।
ਬਾਈਕ ਨਹੀਂ ਬੋਲਿਆ ਕਰ ਤੂੰ, ਐਂ ਸੋਚ ਲਿਆ ਕਰ ਵੀ ਮੇਰਾ ਸਿਰ ਦੁਖਦਾ ਹੀ ਆ ਬਸ। ਹੈਂ
ਉਹ ਹੱਲਾ ਜ਼ਰੂਰੀ ਆ ਵੀ ਰੋਜ਼ ਸਿਰ ਦੁਖਣ ਲਾਈਦਾ ਹੁੰਦਾ।
ਹਾਂ, ਜਿਹੜਾ ਤੇਰੀ ਆਵਾਜ਼ ਸੁਣ ਕੇ ਸਿਰ
ਕਿਹਦਾ ਦੁਖਦਾ ਹੀ ਸਿਰ?
ਮੇਰਾ ਉਹਦਾ ਕਿਆ।
ਦੇਖ ਲੈ ਦੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਅਹ ਕਿਹਦਾ ਸਿਰ ਦੁਖਦਾ? ਵਿੱਕੀ ਦਾ?
ਦਵਾਈ ਲੈਣ ਕੌਣ ਚੱਲਿਆ?
ਵਿੱਕੀ।
ਅੱਛਾ,
ਨਹੀਂ, ਇੱਕ ਤਾਂ ਮੇਰਾ ਰੀਤ ਨੇ ਵੀ ਸਿਰ ਦੁਖਣ ਲਾਇਆ ਵੇ।
ਕਾਹਤੇ ਵੀ
ਰੋਜ਼ ਹੀ ਨਵੀਂ ਨਵੀਂ ਫਰਮਾਇਸ਼। ਅੱਜ ਮੈਂ ਆਹ ਲੈ ਕੇ ਜਾਣਾ, ਚੌਲ ਲੈ ਕੇ ਜਾਣੇ ਆਲੂ ਪਾ ਕੇ।
ਕਾਦੀ ਫਿਰ ਨਿਆਣਿਆਂ ਨੂੰ ਦੇਣਾ ਹੀ ਹੁੰਦਾ ਸਾਰਾ ਕੁਝ ਸ਼ੌਂਕ ਦੀ ਗੱਲ।
ਅੱਜ ਕਹਿੰਦੀ ਜੀ ਬ੍ਰੈਡ ਸੈਂਡਵਿਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜੇਕਰ ਸਾਡੀ ਸਾਡੀ ਮਾਂ-ਬਾਪ ਨੇ ਸਾਨੂੰ ਹਰ ਇੱਕ ਚੀਜ਼ ਅਵੇਲੇਬਲ ਕਰਕੇ ਦਿੱਤੀ ਹੈ, ਉਹ ਕਹਣਾ ਤੈਂ ਵੀ ਦੇਣੀ ਆ ਅਵੇਲੇਬਲ ਕਰਕੇ ਸਾਡੇ ਬੱਚਿਆਂ ਨੂੰ।
ਕਿਸੇ ਟਾਈਮ ਚੀਜ਼ ਉਹ ਨਹੀਂ ਹੁੰਦੀ ਆ। ਅੱਜ ਬ੍ਰੈਡ ਟਾਈਮ ਤੇ ਮੰਗਾਏ, ਬ੍ਰੈਡ ਟਾਈਮ ਤੇ ਮੰਗਾਇਆ, ਅੱਜ ਟਾਈਮ ਤੇ ਕਹਿੰਦੀ ਸੈਂਡਵਿਚ ਲੈ ਕੇ ਜਾਣੇ ਆ, ਉਹ ਵੀ ਪਨੀਰ ਪਾ ਕੇ।
ਕਿਆ ਨਹੀਂ ਹੁੰਦਾ ਚੀਜ਼ ਕਿ ਤੂੰ ਸਾਨੂੰ ਦੱਸ, ਕਿਆ ਨਹੀਂ ਹੈਗਾ ਸਾਨੂੰ ਦੱਸ। ਆ ਗਏ ਨਾ, ਫਿਰ ਆ ਤਾਂ ਗਏ ਨਾ।
ਨਵੀਂ ਨਵੀਂ ਚੀਜ਼ ਪਤਾ ਲੱਗੀ ਤਾਂ ਖਾਣ ਦਾ ਨਹੀਂ ਪਤਾ, ਕਰਦੀ ਨਹੀਂ ਉਹ।
ਹੂੰ
ਟਿਫਨ ਐ ਹੀ ਹੋਣਾ ਵਾਪਸ।
ਨਹੀਂ, ਇਹ ਨਹੀਂ ਹੋ ਸਕਦੀ ਗੱਲ, ਟੀਪਲ ਰੱਖਣੀ ਨਹੀਂ ਸਕਦੀ।
ਹੁਣ ਦੀਦੀ ਦੋ ਦਿਨ ਚੌਲ ਭੇਜਦੇ ਰਹੇ ਆ, ਵਾਪਸ ਆਉਂਦੇ ਤਾਂ ਨਾ।
ਹੂੰ।
ਨਹੀਂ, ਮੈਂ ਮੈਂ ਇੱਕ ਗ- ਹੁਣ ਤਾਂ ਚੱਲ ਛੋਟੀ ਆ, ਜਦੋਂ ਇਕੜਾ ਕਰਨ ਛੋਟਾ ਹੁੰਦਾ ਤਾਂ ਮੈਨੂੰ ਵੀ ਆਏ ਹੁੰਦਾ ਤਾਂ ਵੀ ਚੱਲ ਚੀਜ਼ ਮੰਗਦਾ ਵੀ ਇਹਨੂੰ ਕਿਧਰੇ ਨਾ ਕਿਧਰੇ ਤੇ ਪੈਦਾ ਕਰ ਦੋ, ਵੀ ਹੁੰਦਾ ਮਨ ਨੂੰ ਹੈ ਨਾ, ਬ- ਰੁਕ ਨਹੀਂ ਹੁੰਦਾ ਹੈਗਾ।
ਹੂੰ।
ਫਿਰ ਇਹ ਮੈਨੂੰ ਉਲਟੀਆਂ ਗਾਲਾਂ ਕੱਢਦੇ ਤੇ ਤੂੰ ਹਰੇਕ ਚੀਜ਼ ਪੂਰੀ ਕਰੀ ਜਾਂਦੀ ਆ, ਹੈ ਇਹ ਆਏ ਮੰਗੂਗਾ ਫਲਾਣਾ ਚਾਵਲ ਕਿਆ। ਹੁਣ ਉਹ ਜਦੋਂ ਮੰਗਦਾ ਏ ਫਿਰ ਥੋੜਾ ਜਿਹਾ ਮਨ ਨੂੰ ਉਹ ਹੁੰਦਾ ਵੀ ਹੁਣ ਤੂੰ ਬੜਾ ਹੋ ਗਿਆ, ਸਮਝ ਜਾ।
ਨਹੀਂ, ਮੈਂ ਉਹ ਪਰੌਂਠਾ ਖੁਸ਼ ਹੋ ਕੇ ਖਾਂਦੀ ਹੈ, ਜਿਹੜੀ ਚੀਜ਼ ਖਾਂਦੀ ਆ, ਆਪਾਂ ਉਹੀ ਪਾਉਂਗੇ। ਹੁਣ ਉਹ ਚੌਲ ਵਾਪਸ ਲਿਆਉਂਦੀ, ਦਹੀਂ ਖਾ ਜਾਂਦੀ ਹੈ।
ਹੁਣ ਇਹ ਅੱਜ ਅੱਜ ਦੀ ਅੱਜ ਦੀ ਇਹਦੀ ਡੇਟ ਦੇਖੋ ਜੀ ਕਿਆ ਲਿਖੇ ਗਈ ਹੈ। ਇੱਕ ਡੱਬੇ 'ਚ ਤਾਂ ਲੈ ਗਈ ਜੀ ਵਾਟਰਮੈਲਨ ਉਹ, ਇੱਕ ਡੱਬੇ 'ਚ ਲੈ ਗਈ ਹੈ ਮੈਂਗੋ। ਹੈਂ, ਫੇਰ ਕਿੱਥੇ ਤੇ ਖਾ ਲੂਗੀ ਉਹ ਸੈਂਡਵਿਚ, ਇੰਨਾ ਕਿੱਡਾ ਕੁ ਢਿੱਡ ਆ ਉਹਦਾ।
ਇੱਕ ਸੈਂਡਵਿਚ।
ਹਾਂ,
ਨਹੀਂ, ਕਹਿੰਦੀ ਮੈਨੂੰ ਪਾ। ਮੈਂ ਕਿਹਾ ਕੱਲਾ ਵਾਟਰ ਮੈਂ ਬਸ ਲੈ ਕੇ ਭੇਜਦੀ ਆ। ਨਾ, ਕਹਿੰਦੀ ਅੱਜ ਤਾਂ ਮੈਂਗੋ ਵੀ ਪਾ। ਮੈਨੂੰ ਐ ਤਾਂ ਵੀ ਅੱਜ ਰੋ ਕੇ ਨਾ ਜਾਵੇ, ਕੱਲ ਵੀ ਰੋ ਕੇ ਗਈ।
ਹੁਣ ਅੱਜ ਮੇਰੀ ਅੱਜ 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 ਦਾ ਉਹਦਾ ਸਕੂਲ ਦਾ ਖਰਚਾ ਦੱਸਾਂ ਤੋਰਨ ਦਾ ਕਿੰਨਾ ਹੈ? ਹਾਂ, ਪਾਈ ਪਾਈ ਇੱਕ ਮਿੰਟ, ਪਾਈਆ ਪਨੀਰ ਲੈ ਕੇ ਆਇਆ ਮੈਂ, ਇੱਕ ਬ੍ਰੈਡ ਪੈਕਟ ਪੈਕਟ ਬ੍ਰੈਡਾਂ ਦਾ ਆ ਗਿਆ ਹੈ, ਉਹ ਦਿੱਤਾ ਉਹਨੇ ਇੱਕ ਸੌ ਚਾਲੀ ਰੁਪਏ ਦਾ।
ਲੈ ਐ ਖਰਚਾ ਗਿਣ ਲੱਗੇ ਤਾਂ ਰੋਜ਼ ਹੀ ਆ।
ਹੈਂ, ਉਹਦੇ ਬਾਅਦ ਫੇਰ ਜਦ ਉਰੇ ਆਇਆ, ਸੰਦੀਪ ਕਹਿੰਦੀ ਜੀ ਉਹ ਤਾਂ ਕਹਿੰਦੀ ਮੈਂ ਤਾਂ ਮੈਂਗੋ ਵੀ ਲੈ ਕੇ ਜਾਣਾ, ਵੀ ਮੈਂਗੋ ਖਤਮ ਹੋ ਗਏ ਹੁਣ। ਫੇਰ ਗਿਆ ਅੱਡੇ ਪਰ, ਸੌ ਰੁਪਏ ਕਿੱਲੋ ਉੱਥੇ ਤੇ ਅੰਬ ਲੈ ਕੇ ਆਇਆ।
ਅੱਜ ਖੜਾ ਦਮ ਵਾਲਾ
ਹੈਂ, ਸੌ ਰੁਪਏ ਹੋ ਗਿਆ, ਢਾਈ ਸੌ ਨੂੰ ਢੁੱਕ ਗਈ, ਜਿਹੜਾ ਮੋਟਰਸਾਈਕਲ ਦਾ ਤੇਲ ਫੁੱਕਿਆ ਉਹ ਅਲੱਗ।
ਖਾ ਕੇ ਪਤਾ ਨਹੀਂ ਕੀ ਹੋਣਾ ਉਹਨੇ।
ਕੀ ਨਹੀਂ, ਚੱਲ ਕੋਈ ਨਹੀਂ।
ਹੁੰਦਾ ਹੈ ਨਾ, ਬੱਚੇ ਦਾ ਛੋਟੇ ਦਾ ਹੋ ਜਾਂਦਾ ਵੀ ਚੱਲ ਸਕੂਲ ਜਾਂਦਾ ਰੋਂਦਾ ਕਿਹੜਾ, ਆਪਣੇ ਮਨ ਨੂੰ ਤਸੱਲੀ ਜਿਹੀ ਨਹੀਂ ਮਿਲਦੀ। ਪਰ ਜੋ ਜਦ ਬੜਾ ਹੋ ਕੇ ਮੰਗਦਾ ਫਿਰ ਥੋੜਾ ਜਿਹਾ ਤਕਲੀਫ ਲੱਗਦੀ ਹੈ ਵੀ ਤੂੰ ਬੜਾ ਹੋ ਗਿਆ, ਨਾ ਉਹ ਕਰ।
ਹੂੰ।
ਨਹੀਂ ਕੱਲ
ਨਹੀਂ, ਜਿਹੜੀ ਜੇ ਰਿਕੁਆਇਰਮੈਂਟ ਆ, ਜਿੱਕਣਾ ਹੁਣ ਰਿਕੁਆਇਰਮੈਂਟ ਆ ਉਹਦੀ, ਚਾਹੇ ਜੇ ਸਾਰੇ ਫਲ ਪਏ ਆ ਘਰ ਦੇ ਵਿੱਚ, ਹੁਣ ਇਸ ਟਾਈਮ ਫਰਿੱਜ 'ਚ ਖਰਬੂਜਾ ਵੀ ਪਿਆ, ਤਰਬੂਜ ਵੀ ਪਿਆ, ਅੰਬ ਵੀ ਪਏ ਆ, ਖੀਰੇ ਵੀ ਪਏ ਆ। ਜੇ ਹੁਣ ਉਹਨੂੰ ਛੱਡ ਕੇ ਉਹ ਕਹੇ ਵੀ ਮੈਂ ਤਾਂ ਵੀਹ ਰੁਪਏ ਵਾਲਾ ਲੇਜ ਲੈ ਕੇ ਜਾਣਾ, ਉਹਦੀ ਰਿਕੁਆਇਰਮੈਂਟ ਨਹੀਂ ਹੈਗੀ, ਉਹ ਹੀ ਨਹੀਂ ਹੈਗਾ, ਉਹਨੂੰ ਵੀ ਕੁਛ ਹੋ ਕੇ ਦੇ ਦੇਣੇ ਸੀ, ਮੈਨੂੰ ਵੀਹ ਰੁਪਏ ਦੋ ਵੀ ਹਾਂ ਉਹਨੇ ਲੇਜ ਲੈ ਕੇ ਜਾਣਾ।
ਉਹ ਨਹੀਂ
ਉਹ ਤਾਂ ਨਹੀਂ ਖਾਂ, ਉਹ ਤਾਂ ਜਦ
ਇੱਕ ਉਹ ਗੱਲ ਕਰਦਾ ਮੈਂ, ਬੱਚੇ ਦੀ ਰਿਕੁਆਇਰਮੈਂਟ ਵੀ ਜਾਇਜ਼ ਹੋਣੀ ਚਾਹੀਦੀ ਹੈ ਨਾ,
ਜੂ ਜਾਸ ਨੂੰ ਰੋਣ ਲੱਗ ਜਾਂਦੀ, ਜੂ ਜਾਸ ਨੂੰ ਰੋਣ ਲੱਗ ਜਾਂਦੀ ਹੈ ਤਾਂ।
ਉਹ ਨਹੀਂ ਰੋਂਦੀ। ਆ ਹੁਣ ਸਕੂਲ ਨਾ ਪਤਾ ਨਹੀਂ ਕਾਤੇ ਦੋ ਦਿਨ ਉਹਨੇ ਰਾਗ ਲਾ ਕੇ ਵੀ ਮੈਂ ਜਾਣਾ ਨਹੀਂ।
ਕੋਈ ਵੀ ਬੱਚਾ।
ਅੱਜ ਸਵੇਰੇ ਪਹਿਲਾਂ ਉੱਪਰ ਉੱਠ ਖੜੀ ਪੰਜ ਵਜੇ, ਮੈਨੂੰ ਕਹਿੰਦੀ ਸ਼ੂਲ, ਮੈਂ ਕਿਹਾ ਜਾਣਾ ਨਾ, ਕਹਿੰਦੀ ਜਾਣਾ ਨਹੀਂ ਮੈਂ ਸ਼ੂਲ। ਮੈਂ ਕਿਹਾ
ਨਾ ਮੈਨੂੰ ਤਾਂ ਕਹਿ ਕੇ ਕੀ ਕਹਿੰਦੀ ਮੈਂ ਸਕੂਲ ਜਾਣਾ ਪਾਪਾ ਮੈਨੂੰ ਛੱਡ ਦੋ।
ਮਨਾਈ ਆ, ਮੈਂ ਪਤਾ ਤੁਹਾਨੂੰ ਕਿਵੇਂ ਮਨਾ ਕੇ ਲਈ ਜਾਣਾ ਉੱਥੇ ਤੇ
ਅੱਛਾ, ਮੈਂ ਕਿਹਾ ਪਤਾ ਨਹੀਂ ਝੂਠੇ ਬੋਲੀ ਜਾਂਦੀ ਵੀ ਮੇਰੇ ਕੋਲ ਕੁਝ ਹੋਰ ਬੋਲਦੀ ਸੀ, ਤੇਰੇ ਕੋਲ ਕੁਝ ਹੋਰ ਬੋਲੂਗੀ, ਇਹ ਤਾਂ ਨਹੀਂ ਗੱਲ ਬਣਦੀ।
ਨਾ ਮਨਾ ਕੇ ਲਿਆਈ ਆ ਪਤਾ। ਮੈਂ ਕਿਹਾ ਤੂੰ ਸਕੂਲ ਚਲੇ ਜਾ ਵੀ ਤੈਨੂੰ ਉੱਥੇ ਅੱਜ ਮੈਡਮ ਨੇ ਟੌਫੀ ਵੀ ਦੇਣੀ ਆ, ਕਿਉਂਕਿ ਉਹਦੀਆਂ ਮੈਂ ਟੌਫੀਆਂ ਬੰਦ ਕਰੀਆਂ ਹੋਈਆਂ।
ਹਾਂ ਹਾਂ ਹਾਂ।
ਮੈਂ ਨਹੀਂ ਹੁਣ ਉਹਨੂੰ ਟੌਫੀ ਦਿੰਦੀ। ਆਨ ਸਰਦੀ ਨੂੰ ਜਦ ਹਟਦੀ ਹੋਣੀ ਤਾਂ ਇੱਕ ਅੱਧੀ ਖਾ ਲੂਗੀ, ਨਹੀਂ ਨਹੀਂ
ਚਾਹੀਦੀ ਆ ਤਾਂ ਬੰਦ, ਜਾਂ ਡਾਕਟਰ ਕੋਲ ਜਾਣਾ ਭਰਾਈਆਂ ਹੈ।
ਫਿਰ ਬੰਦ ਕਰੀ ਆ ਤਾਂ ਹੀ ਹੁਣ ਉਹਦੀ
ਹਾਂ, ਡਾਕਟਰ ਨੇ ਬੰਦ ਕਰੀ ਹੈ ਫਿਰ ਤਾਂ ਬੰਦ ਚਾਹੀਦੀ ਉਹ ਕਿਉਂ ਵੀ ਖਰਾਬ ਕਰਦੀ ਹੈ। ਠੀਕ ਆ, ਚਾਕਲੇਟ ਵੀ।
ਅੰਨ ਹਰਦੀ ਹੁੰਦਾ ਕਿ ਸਰਦੀ ਹੁੰਦਾ?
ਅੰਨ ਸਰਦੀ ਨੂੰ ਪਤਾ ਫਿਰ ਕੀ ਖਾਊਗੀ ਖਾ ਕੇ। ਮੈਂ ਪੁੱਛ ਕਰ ਲੈਣਾ, ਜਿਹੜਾ ਤੇਰੇ ਵਾਲਾ ਕੋਲ ਗਿਆ ਤਾਂ ਉਹੀ ਕਰੂੰਗੀ।
ਹੂੰ। ਹੂੰ।
ਆਏ ਤਾਂ ਗੁੱਸਾ ਠੰਡਾ ਕਰ ਦਿੰਦਾ ਜਵਾਕ। ਕਹਿੰਦਾ ਜੇ ਬੰਦਾ ਥੱਕਿਆ ਹਾਰਿਆ ਆਵੇ ਬਾਹਰ ਤੇ ਜਵਾਕ ਨਾਲ ਦੋ ਮਿੰਟ ਬਹਿ ਜਾਵੇ ਤਾਂ ਸਾਰੀ ਥਕਾਵਟ ਉਤਰ ਜਾਂਦੀ ਹੈ।
ਹਾਂ, ਉਹ ਤਾਂ ਗੱਲ ਹੈਗੀ ਆ।
ਹੈਂ, ਪਰ ਇਹ ਵੀ ਇਹ ਵੀ ਗੱਲ ਹੈਗੀ ਵੀ ਜੇ ਬੰਦੇ ਨੂੰ ਗੁੱਸਾ ਆਇਆ ਵਾ, ਜਵਾਕ ਗੁੱਸਾ ਵੀ ਬਹੁਤ ਛੇਤੀ ਠੰਡਾ ਕਰ ਦਿੰਦਾ।
ਇਹ ਗੱਲ ਤਾਂ ਹੈ।
ਨਹੀਂ,
ਗੁੱਸਾ ਚੜਾਉਂਦਾ ਵੀ ਜਵਾਕ ਹੈ, ਪਰ ਠੰਡਾ ਵੀ ਜਵਾਕ ਹੈ।
ਗੋਗਪੇ ਜਦ ਸੰਦੀਪ ਵਰਗੇ ਨੂੰ ਗੁੱਸਾ ਆਇਆ ਵਾ ਹੁੰਦਾ, ਫਿਰ ਥਾਪੜ ਵੀ ਵਿਚਾਰੀ ਹੋਈ ਹੁੰਦੀ ਆ।
ਫਿਰ
ਨਹੀਂ ਫਿਰ ਪਤਾ ਕੀ ਕਰਦੀ ਆ, ਫਰਿੱਜੇ ਖੋਲੀ ਜਾਂਦੀ ਆ, ਫਰਿੱਜੇ ਖੋਲੀ ਜਾਂਦੀ ਆ, ਸਰਾਣੇ ਕੋਲ ਖੜੀ ਫਰਿੱਜੇ ਖੋਲੀ ਜਾਂਦੀ ਆ, ਆਹ ਖਾਣਾ ਆਹ ਖਾਣਾ, ਖਾਂਦੀ ਹੈ ਨਹੀਂ, ਆਹ ਖਾਣਾ ਆਹ ਖਾਣਾ, ਬਸ ਐਂ ਕਰੀ ਜਾਂਦੀ ਆ।
ਮੈਨੂੰ ਤੇਰਾ ਕਹਿਣ ਦਾ ਕਿਆ ਭਾਵ ਵੀ ਤੇਰਾ ਸਿਰ ਸਿਰ ਉਹਨੇ ਦੁਖਣ ਲਾਇਆ ਵਾ ਹੈ ਕੁੜੀ ਨੇ?
ਮੇਰਾ ਸਿਰ ਉਹਨੇ ਨਹੀਂ ਦੁਖਣ ਲਾਇਆ ਹੋਇਆ।
ਹਾਂ
ਮੇਰਾ ਸਿਰ ਇਹ ਕੱਲ ਮੈਂ ਤੁਹਾਨੂੰ ਕਹਿੰਦੀ ਨਾ ਸਵੇਰੇ ਮੇਰਾ ਸਿਰ ਸੁੰਨ ਹੁੰਦਾ,
ਹਾਂ, ਕਹਿੰਦੀ ਤੀ ਹਾਂ।
ਫਿਰ ਸੁੰਨ ਹੁੰਦਾ ਹੁੰਦਾ ਮੇਰੀ ਅੱਖ 'ਚ ਦਰਦ ਹੋ, ਫਿਰ ਤਾਂ ਸ਼ਾਮ ਤੱਕ ਦਰਦ ਹੋਈ ਗਿਆ।
ਨਹੀਂ, ਇਹ ਕਹਿੰਦੇ ਤੂੰ ਕਿਹਾ ਵੀ ਆਪਣੇ ਵੀਰ ਜੀ ਨੂੰ ਵੀ ਮੇਰਾ ਸਿਰ ਸੁੰਨ ਹੁੰਦਾ।
ਵੀਰ ਜੀ ਨੂੰ ਦੱਸਿਆ ਤਾਂ ਮੈਂ ਵੀ ਤੈਨੂੰ ਟੈਨਸ਼ਨ ਆ।
ਆਹੋ, ਇਹ ਕਹਿੰਦੇ, ਹਾਂ, ਕਹਿੰਦੇ ਟੈਨਸ਼ਨ ਆ ਕੋਈ।
ਮੈਂ ਕਿਹਾ ਮੈਨੂੰ ਹੁਣ ਤਾਂ ਕਾਸੇ ਦੀ ਵੀ ਨਹੀਂ ਟੈਨਸ਼ਨ ਹੈਗੀ।
ਹੈਗੀ ਆ ਟੈਨਸ਼ਨ,
ਹੁਣ ਕਾਹਦੀ?
ਕਾਹਦੀ?
ਟੈਨਸ਼ਨ ਉੱਥੇ ਦੀ ਬਹੁਤ ਭਾਂਬਰੀ ਦੀ ਟੈਨਸ਼ਨ ਆ ਬਹੁਤ ਲਈ ਜਾਂਦੀ ਆ।
ਹੁਣ ਨਹੀਂ ਹੈਗੀ।
ਕੋਈ ਭਾਂਬਰੀ ਦੀ ਕੋਈ ਟੈਨਸ਼ਨ ਨਹੀਂ ਹੁਣ ਇਹਨੂੰ।
ਪੁੱਛ ਲਓ ਦੀਦੀ, ਮੈਂ ਹੁਣ ਕਿੰਨਾ ਕੁ ਵੀ ਫੋਨ ਕਰਦੀ ਆ, ਕਿੰਨਾ ਕੁ ਮੈਂ ਉਹਨਾਂ ਦੇ ਮੈਂ ਕਹਿੰਦੀ ਵੀ ਹਾਏ, ਉਹ ਆਪ ਵੀ ਨਹੀਂ ਕਰਦੇ।
ਹਾਂ, ਨਾਲੇ ਠੀਕ ਆ, ਡੈਡੀ ਦੀ ਟੈਨਸ਼ਨ ਹੁੰਦੀ ਆ, ਠੀਕ ਆ ਉਹ।
ਠੀਕ ਆ ਉਹ।
ਹਾਂ, ਉਹਦੇ ਦੀ ਕਾਹਦੀ ਹੋ ਗਈ? ਡੈਡੀ ਦੀ ਹੁੰਦੀ ਆ।
ਪਹਿਲਾਂ ਸੀ, ਪਹਿਲਾਂ ਬਥੇਰਾ ਸਾਰਾ ਜਿਹਾ ਲਿਆ, ਪਰਮਾਤਮਾ ਨੇ ਸੁਣ ਲਿਆ ਵੀ ਠੀਕ ਆ, ਤੰਦਰੁਸਤ ਆ।
ਹੂੰ। ਹੋਰ ਕਿਆ।
ਐਂ ਚਾਹੀਦਾ ਹੁੰਦਾ।
ਹੂੰ।
ਮੈਂ ਆਪਣੇ ਘਰ ਖੁਸ਼ ਹਾਂ, ਆਪਣੇ ਘਰ ਖੁਸ਼।
ਚੱਲ ਵਧੀਆ, ਸ਼ੁਕਰ ਆ ਜੇ ਤੂੰ ਉਰੇ ਖੁਸ਼ ਆ ਤਾਂ ਠੀਕ ਹੈ, ਖੁਸ਼ ਆ।
ਤੈਨੂੰ ਤਾਂ ਹੁਣ ਖੁਸ਼ ਜਾ ਕੇ ਬਾਜ਼ਾਰ ਕਰਨਾ।
ਮੈਂ ਕਿਆ ਲੈਣਾ ਬਾਜ਼ਾਰ ਚ, ਤਾਂ ਐਂ ਕਰਦੇ ਜਿਵੇਂ ਮੈਂ ਬਰੀ ਖਰੀਦਣ ਜਾਣਾ ਹੁੰਦਾ।
ਮੈਂ ਆਏ ਕਹਿੰਦੀ ਆ, ਕਈ ਦਿਨ ਤਾਂ ਰੌਲਾ ਪਾਉਂਦੀ ਆ ਇਹ ਇਹ ਗੱਦੇ ਵੀ ਦੁਬਾਰੇ ਆਪਣੇ ਗੱਦੇ ਕੱਢ।
ਨਾ ਮੇਰੇ ਕੋਲ ਆਪਣੇ ਬਾਤ ਚ ਨਹੀਂ ਮੈਂ ਤਾਂ ਨਾ ਨਾਲ ਜਾਣਾ ਤੁਸੀਂ
ਗੱਦੇ ਤਾਂ ਲੈਣ ਜਾਣਾ ਮੈਂ ਬਾਈ ਨਾਲ, ਨਾਲ ਜਾਣਾ ਮੈਂ।
ਬਾਈ ਨੇ ਨਹੀਂ ਜਾਣਾ, ਤੂੰ ਦੇਖ ਲਈ।
ਬਾਈ ਨੇ ਮੈਨੂੰ ਤਿੰਨ ਵਾਰ ਕਹਿ ਲਿਆ ਵੀ ਚੱਲੀਏ, ਤੁਰੰਤ ਨਹੀਂ
ਬਸ ਚੱਲ।
ਮੈਂ ਦੇਖ ਲਾ, ਮੈਂ ਆਪਣਾ ਤਿੰਨ ਵਾਰ ਮੈਂ ਆਪਣੇ ਵਾਅਦੇ ਪੂਰੇ ਕਰਦਾ।
ਮਾਰ ਦਿੰਦੀ।
ਗੁਰੂ ਨਾਨਕ ਦੇਵ ਜੀ ਕਹਿੰਦੇ ਪਹਿਲਾਂ ਇੱਕ ਵਾਰ ਪੁੱਛੋ, ਫਿਰ ਦੋ ਵਾਰ ਪੁੱਛੋ, ਫਿਰ ਤਿੰਨ ਵਾਰ ਪੁੱਛੋ, ਨਾ ਮੰਨੇ ਤਾਂ ਬਾਅਦ ਪੁੱਛੋ ਹੀ ਨਾ। ਤਿੰਨ ਵਾਰ ਮੈਂ ਪੁੱਛ ਲਿਆ ਹੁਣ।
ਬਈ ਦੀਦੀ ਮਨਾ ਕਰਦੀ ਆ।
ਉਹ ਤੂੰ ਲੜ ਹੁਣ ਦੀਦੀ ਨਾਲ, ਮੇਰੇ ਕਿਆ ਕਰਨ ਲੜਦੀ ਤੂੰ?
ਮੈਂ ਕਦ ਮਨਾ ਕਰੀ ਆ?
ਮੈਨੂੰ ਕਹਿੰਦੇ ਉਹ ਕਿਉਂ ਬੋਲਦੀ ਹੈ ਆਪਾਂ।
ਗੱਦੇ ਲੈ ਕੇ ਆਉਣੇ ਆ ਗੱਦੇ
ਹਾਂ,
ਨਾਲੇ ਆਪਣੇ ਕੂਲਰ ਦੀ ਲਿਆਈ ਮੋਟਰ।
ਕੂਲਰ ਦੇ, ਉਹ ਜਿਹੜਾ ਪਏ ਆ ਆਪਣੇ ਕੋਲ ਖੰਭ ਜੇ ਤਾਂ
ਖੰਭ
ਹਾਂ,
ਫਰ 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 ਫਰ।
ਪਰ ਜਿਹੜੇ ਵਿੱਚ ਗੁੱਦੋ ਦੀ ਲਾਦੀ ਹੁੰਦੀ ਆ,
ਉਹ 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 ਤਾਂ ਫਿਰ ਕੁਝ ਹੋਰ ਹੈ।
ਉਹ ਤਾਂ ਹੋਰ ਆ, ਅਹ ਮੋਟਰ ਦੀ ਗੱਲ ਆ।
ਫੂਸ ਕਹਿੰਦੇ ਹੁੰਦੇ ਨੂੰ।
ਹੂੰ, ਫੂਸ
ਕੁਝ ਹੋਰ ਕਹਿੰਦੇ ਆ ਨਾ।
ਜਾਲੀਆਂ ਹੁੰਦੀਆਂ।
ਹਾਂ, ਜਾਲੀਆਂ ਕਹਿੰਦੇ ਆ।
ਹਾਂ।
ਆ ਚਮਕਾਰ ਸਾਹਿਬ ਤੋਂ ਪਤਾ ਕੱਦੀਆਂ ਲਿਆਂਦੀਆਂ ਪਈਆਂ।
ਹਾਂ, ਦੋ ਸਾਲ ਹੋ ਗਏ, ਤਿੰਨ।
ਪਿਛਲੇ ਸਾਲ ਦੀ ਤੁਹਾਡੇ ਵਾਸਤੇ ਅਸੀਂ ਚੀਜ਼ ਪਹਿਲਾਂ ਦੇਖੋ, ਸਾਨੂੰ ਪਤਾ ਵੀ ਤੁਹਾਨੂੰ ਇਹ ਦਿਨਾਂ 'ਚ ਲੋੜ ਪੈਣੀ, ਦੋ ਦੋ ਸਾਲ ਪਹਿਲਾਂ ਤੁਹਾਨੂੰ ਚੀਜ਼ ਲਿਆ ਕੇ ਰੱਖ ਦਿੰਦੇ।
ਲਾਉਣ ਨਹੀਂ
ਆਹੋ, ਲਾਉਣੀ ਹੈ ਨਹੀਂ, ਲਾਉਣੀ ਹੈ
ਅਸੀਂ ਥੋੜ੍ਹਾ
ਲਾਈਆਂ ਨੀ।
ਨਹੀਂ,
ਲੈ ਅਸੀਂ ਥੋੜ੍ਹਾ ਲਾਉਣੀ ਆ ਹੁਣ। ਵੈਸੇ ਤੁਸੀਂ
ਲੈ ਉਹ
ਕੰਮ ਕਰਨਾ ਨਹੀਂ,
ਇੰਨਾ ਕੁ ਤਾਂ ਦਿਮਾਗ ਲੜਾ ਲਓ ਹੁਣ, ਇੰਨਾ ਕੁ, ਇੰਨਾ ਕੁ, ਇੰਨਾ ਕੁ ਲਾ ਲਓ, ਇੰਨਾ ਕੁ। ਅਸੀਂ ਇੰਨਾ ਨਾ ਲਾਈ ਫਿਰਦੇ ਦਿਮਾਗ, ਤੁਸੀਂ ਇੰਨਾ ਕੁ ਤਾਂ ਲਾ ਲਓ।
ਚੀਜ਼ ਠੀਕ ਨਹੀਂ ਕਰਨੀ।
ਲੱਗਦਾ ਨਹੀਂ ਆ ਪੜਦਾ ਕਿ ਲੈ।
ਪਰਦਾ ਦੇ ਲੱਗਿਆ ਵਾ।
ਪਰਦਾ ਤਾਂ ਇੱਥੇ ਹਨੇਰਾ ਹੋ ਜਾਂਦਾ, ਫਿਰ ਬੱਲਬ ਬਾਲਣਾ ਪੈਂਦਾ।
ਜਨਾਨੀਆਂ ਦਾ ਕੰਮ ਹੁੰਦੇ ਵੀ ਪਰਦੇ ਧੋਣੇ, ਲਾਉਣੇ, ਸਾਰਾ ਕੁਝ ਕਰਨਾ।
ਤੋਤੇ ਲਵਾਰੀ ਚ ਬਹਿਣਾ।
ਆ ਇੱਕ ਵਾਰ ਲਾਤਾ, ਮੁੜ ਕੇ ਲਾਇਆ ਹੀ ਨਹੀਂ ਉਹਦਾ।
ਆਹ ਕਿਆ ਕਰਿਆ ਹੋਇਆ ਉੱਥੇ? ਉਹ ਕਿਹਨੇ ਲਾਉਣਾ ਦਾ
ਕਿਆ ਲਾਉਣਾ ਤਾਂ
ਗਰੀਲੇ ਖਾਊਗੀ ਵਿਚਾਰੀ।
ਹੈ? ਚਿਮਨੀ ਮਹੀਨਾ ਦੋ ਡੇਢ ਦਾ ਹੋ ਗਿਆ ਉਹਨੂੰ, ਉੱਥੇ ਉਹ ਬੰਦ ਪਈ ਆ। ਮੈਂ ਕਿਹਾ ਮੂੰਹ ਵਾਪਸ ਕਰਕੇ
ਉਹ ਬਿੱਲ ਬਾ ਤੁਹਾਡਾ ਬਿੱਲ ਵਧਣੇ ਵਾਲਾ ਬਹੁਤ, ਤਾਂ ਕਰਕੇ ਖਰਚਾ
ਹੁਣ ਮੈਂ ਕੀ
ਬਿੱਲ ਵਧਣੇ ਵਾਲਾ, ਅੰਦਰ ਵੀ ਬਿੱਲ ਵਰਤਦਾ ਨਹੀਂ
ਘਟਾਇਆ ਵਾ। ਮੈਂ ਯੂਨਿਟਾਂ ਨੋਟ ਕਰੀਆਂ ਦੀਆਂ, ਪੰਜਾਹ ਯੂਨਿਟਾਂ ਉੱਪਰ ਫਿਰਦੀਆਂ, ਬਿਜਲੀ ਘੱਟ ਵਰਤੋ, ਉਹਦੇ ਬਿੱਲ
ਉਸ, ਠੀਕ ਵੀ ਨਹੀਂ ਕਰਦੇ ਹੈਗੇ
ਆ
ਨਵਾਂ ਦੇਣਾ ਪੈਣਾ।
ਕੋਈ ਵੀ ਚੀਜ਼।
ਗਿਆ ਮੈਨੂੰ ਲੱਗਦਾ ਬਿੱਲ।
ਨਹੀਂ ਆਇਆ ਜੇ।
ਕਦ ਆ ਗਿਆ?
ਬਿੱਲ ਆ ਗਿਆ।
ਨਹੀਂ ਆਇਆ।
ਮੈਂ ਤੁਸੀਂ ਕਿਹਾ ਤਾਂ ਨਾ ਦੁਪਹਿਰ ਨੂੰ ਏਸੀ ਨਾ ਲਾਇਆ, ਤੁਸੀਂ ਲਾਇਆ ਤਾਂ ਪਰਸੋਂ, ਸਾਨੂੰ ਕਹਤਾ ਲਾ ਲਓ, ਤਾਂ ਕਰਕੇ ਪਰਸੋਂ ਲਾਇਆ ਤਾਂ ਦੀਦੀ ਆਪਾਂ ਨੇ।
ਕਦ ਕਿਹਾ ਮੈਂ ਲਾਉਣ ਨੂੰ? ਤੁਸੀਂ ਲਾ ਲਿਆ ਇਹਨੇ ਪਿੱਛੇ।
ਨਹੀਂ ਜਿਆਦਾ ਇਹਨਾਂ ਨੂੰ ਉਹ ਗੱਲ ਪੁੱਛ,
ਅੱਛਾ, ਮੈਂ ਸਮਝ ਗਈ ਕਾਤੇ ਲਵਾਇਆ ਤਾਂ। ਇਹਨਾਂ ਨੇ ਪਤਾ ਹੀ ਸਾਤੋਂ ਚੋਰੀ ਚੋਰੀ ਮਨੀਕਰਨ ਸਾਹਿਬ ਨੂੰ ਦੇਤੇ, ਸਾਨੂੰ ਤਾਂ ਹੀ ਏਸੀ ਲਾ ਕੇ ਦੇਤਾ ਤਾਂ।
ਨਹੀਂ
ਮੋਟਰ ਦੀ ਗੱਲ ਸੁਣ, ਮੋਟਰ ਚਲਾ ਕੇ ਖੇਤਾਂ ਨੂੰ ਲੰਘ ਜਾਂਦੇ ਆ,
ਇਹ ਤਾਂ ਗੱਲੇ ਨਹੀਂ ਹੈਗੀ।
ਨਹੀਂ, ਜਿੱਦਣ ਤੁਹਾਡੀ ਜਾੜ ਦੁਖਦੀ ਤੀ, ਜਿੱਦਣ ਜਾੜ ਦੁਖਦੀ ਤੀ ਤੁਹਾਡੀ,
ਉੱਥੇ ਤੇ ਪਾਣੀ ਚੱਲਦਾ ਜਦ।
ਹਾਂ,
ਤੁਸੀਂ ਬੈੱਡ ਤੇ ਪਏ ਤੇ ਦੀਦੀ ਕਹਿੰਦੀ ਵੀ ਅਸੀਂ ਏਸੀ ਲਾ ਲਈਏ।
ਬੂਆ ਬੂਆ ਆਈ ਵੀ
ਉਹ ਨਾ ਉਦਣ ਕਿੱਥੇ ਦੀ ਬੂਆ
ਬੂਆ ਵਾਲੇ ਦਿਨ ਲਾਇਆ, ਉਹ ਤੋਂ ਬਾਅਦ ਲਾਇਆ ਹੀ ਨਹੀਂ।
ਲਾਇਆ ਦੀਦੀ ਅਸੀਂ।
ਯਾਰ ਮਰਨਾ ਥੋੜੋ ਫਿਰ ਅਸੀਂ ਜੇ ਲਾਇਆ, ਤੂੰ ਲਾਉਣਾ ਨਹੀਂ
ਜਿੱਦਣ
ਤੁਹਾਨੂੰ ਰੋਕਿਆ ਕਿਹਨੇ ਆ?
ਹੈਗਾ, ਖੋਲ ਕੇ ਰੱਖ ਦੇ।
ਮੈਂ ਰੋਕਿਆ ਏ ਵੀ ਤੁਸੀਂ ਆਹ ਦਸ ਦਿਨ ਕੱਟ ਲਓ ਔਖੇ ਸੌਖੇ, ਬਸ ਬਿੱਲ ਨਹੀਂ
ਜਿੱਦਣ ਤੁਸੀਂ
ਆਹੀ ਤਾਂ ਪੂਰੀ ਗਰਮੀ ਆ,
ਆਉਣਾ। ਆਹੀ ਦਸ ਦਿਨ ਕਰਨੀ ਹੈ। ਚਲੋ ਤੁਸੀਂ ਆਹ ਦਸ ਦਿਨ ਲਾ ਲਓ, ਅਗਲੇ ਅਗਲੇ ਇੱਕ ਮਹੀਨਾ ਲੜਾਇਓ। ਬੋਲੋ
ਫੇਰ ਪਤਾ ਨਹੀਂ ਕਿਹੜਾ ਘਰ ਪੂਰਾ। ਮੋਟਰ ਚਲਾ ਕੇ ਜਦ ਤੱਕ ਟੈਂਕੀ ਨਹੀਂ ਭਰਦੀ ਉੱਪਰ ਨਹੀਂ ਆਉਣਾ ਤੁਸੀਂ, ਟੈਂਕੀ ਕੁਰਸੀ ਲਾ ਕੇ ਬੈਠਣਾ।
ਤੁਸੀਂ, ਇਹ ਕੰਮ ਹੈ ਤੁਹਾਡਾ। ਤੁਹਾਨੂੰ ਮੋ- ਦੇਖ ਇੱਧਰ, ਮੈਂ ਬੋਰ ਕਰਵਾਤਾ, ਸੁਣੀ,
ਪਾਣੀ ਤੁਸੀਂ ਖਤਮ ਕਰ ਦੀਆਂ।
ਤੁਹਾਨੂੰ ਮੈਂ ਦੱਸਤਾ,
ਬੋਰ ਮੈਂ ਤੁਹਾਨੂੰ ਕਰਵਾ ਕੇ ਦੇਤਾ, ਮੋਟਰ 'ਚ ਨਵੀਂ ਪਵਾ ਕੇ ਦਿੱਤੀ, ਸਟਾਰਟਰ ਲਾ ਕੇ ਦੇਤਾ। ਜਦੋਂ ਪਾਣੀ ਭਰਨ ਜਾ ਕੇ ਸੁੱਚ ਦੱਬ ਕੇ ਉੱਥੇ ਹੀ ਖੜਨਾ
ਕੋਈ ਨਾ ਚੱਲੀ ਜਾਣ ਦੇ, ਚੱਲੀ ਜਾਣ ਹਾਂ, ਐਵੇਂ ਕਰਨਾ
ਨਾਲਾ ਹੁਣ ਲੈ ਲੈ। ਅਸੀਂ ਥੋੜ੍ਹਾ ਕਰਨਾ
ਉਹ ਪੌੜੀਆਂ ਉਤਰ ਕੇ ਵਜਨ ਘਟ ਜੂ ਯਾਰ, ਉਹੀ ਮਸੋ ਦਾ ਵਜਨ ਵਧਾਇਆ।
ਗੱਲ ਤੁਸੀਂ ਹੋਰ ਪਾਸੇ ਨੂੰ ਲੈ ਗਏ ਵੀ ਬਾਈ ਨੇ ਉਦਣ ਏਸੀ ਨੂੰ ਪਤਾ ਹਾਮੀ ਕਾਤੇ ਪ੍ਰੀਤੀ ਇਹਨਾਂ ਨੇ ਚੋਰੀ ਚੋਰੀ ਮਨੀਕਰਨ ਸਾਹਿਬ ਨੂੰ ਜਾਣਾ ਤਾਂ।
ਮਤ ਨਹੀਂ ਸੰਦੀਪ।
ਜਿੱਦਣ ਮੈਨੂੰ ਬੁਖਾਰ ਚੜਿਆ ਪਿਆ ਤਾਂ ਮੈਂ ਇੱਧਰ ਗੱਦੀ ਲਾਈ ਪਈ ਤੀ ਛੋਟੀ, ਉਦਣ ਏਸੀ ਲਾਇਆ ਸੀ
ਹਾਂ,
ਉਹ ਚੱਲ ਲਾਇਆ ਹੋਣਾ ਫਿਰ।
ਬ੍ਰਦਰ ਡੇ ਵਾਲੇ ਦਿਨ। ਇਹ ਵੀ ਮੇਰੇ ਯਾਰ ਦਾ।
ਫਿਰ ਫਿਰ ਕੀ ਹੋ ਗਿਆ?
ਉਦਣ ਬਾਈ ਬਾਹਰ ਤੇ ਕੁੜਤਾ ਪਜਾਮਾ ਵੀ ਚੱਕ ਕੇ ਲੈ ਗਿਆ, ਬੈਗ 'ਚ ਵੀ ਨਹੀਂ ਪਾਇਆ।
ਇਹੀ ਚੀਜ਼ ਐਸ਼ ਮਿਲਣੀ ਹੈ ਕਿਸੇ ਨੂੰ, ਜਾਂ ਜੀ ਕਰੇ ਮੂੰਹ ਚੱਕ ਕੇ ਉਧਰ ਨੂੰ ਤੁਰ ਪਏ, ਉਧਰ ਨੂੰ ਤੁਰ ਪਏ,
ਇਹ ਨਹੀਂ।
ਤਾਂ ਹੀ ਤਾਂ ਬਾਈ ਕਹਿੰਦਾ ਮੈਂ ਦੱਸ ਕੇ ਨਹੀਂ
ਪਤਾ ਨਹੀਂ ਕਿੱਧਰ ਤੇ ਕਿੱਧਰ ਨੂੰ ਗੱਲ ਲੈ ਗਏ।
ਪਤਾ ਵੀ ਨਹੀਂ ਹੁੰਦਾ ਵੀ ਕਿੱਥੇ ਆ ਕਿੱਥੇ ਨਹੀਂ। ਫੋਨ ਕਰੇ ਮੈਨੂੰ ਪਤਾ ਵੀ ਨਹੀਂ ਤਾਂ ਵੀ ਕਿੱਥੇ ਗਏ।
ਇਹ ਸੱਚੀ ਨਹੀਂ ਸੀ ਸਾਨੂੰ।
ਜੇ ਮੇਰੀ ਗੱਲ ਸੁਣ, ਮੈਂ ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਮੈਂ ਦੱਸ ਦਿੰਦਾ ਵੀ ਮੈਂ ਫਲਾਣੀ ਜਗ੍ਹਾ ਨੂੰ ਜਾਣਾ ਹੈ, ਕਲੇਸ਼ ਸ਼ੁਰੂ ਹੋ ਗਿਆ,
ਇਹਨਾਂ ਨੇ ਪਤਾ ਕੀ ਕਿਹਾ?
ਸਾਡੀ ਲੜਾਈ ਤੇ ਪਹਿਲੀ ਤਾਂ ਇਹ ਗੱਲ ਆ, ਕੱਕੜ ਹੋ ਗਏ ਤਾਂ
ਕਲੇਸ਼ ਸ਼ੁਰੂ ਹੋ ਗਿਆ ਤਾਂ ਮੈਨੂੰ ਦੱਸ, ਕਲੇਸ਼ ਸ਼ੁਰੂ ਹੋ ਗਿਆ ਤਾਂ ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਕਲੇਸ਼ ਸ਼ੁਰੂ ਹੋ ਗਿਆ ਤਾਂ ਤੂੰ ਮੈਂ ਤੁਸੀਂ ਕਹਿਣਾ ਕਾਹਤੇ ਨਾ ਜੀ ਫਲਾਣਾ ਟਾਈਮ ਕਾ ਡੂਢ ਸੌ ਸਵਾਲ ਗੁਰਦੁਆਰੇ ਜਾਣ ਨੂੰ, ਡੂਢ ਸੌ ਡੂਢ ਸੌ ਸਵਾਲ ਖੜਾ ਉਹਦਾ ਗੁਰਦੁਆਰੇ ਜਾਣ ਨੂੰ।
ਨਹੀਂ, ਮੈਂ ਤਾਂ ਕਦੇ ਰੋਕ, ਮੈਂ ਤਾਂ ਹੁਣ ਬਹੁਤ।
ਮੈਂ ਕਿਆ ਕਹਿਣਾ, ਤੈਨੂੰ ਐਂ ਲੱਗਿਆ ਵੀ ਜਿੱਕਣਾ ਮੈਂ ਰੋਜ਼ ਐਮਐਲਏ ਕੋਲ ਜਾਂਦਾ, ਤੁਹਾਨੂੰ ਐਂ ਲੱਗਿਆ ਵੀ ਦਸ ਗਿਆਰਾਂ ਵਜੇ ਤੱਕ ਨਹੀਂ ਆਇਆ, ਤੂੰ ਤਾਂ ਆਰਾਮ ਨਾਲ ਸੌਂਗੀ।
ਹਾਂ।
ਜਦ ਆਈ ਬਾਹਰ ਹਨੇਰੀ, ਵਿੱਕੀ ਨੇ ਤਾਂ ਫੋਨ ਕਰਿਆ ਵੀ ਹਨੇਰੀ ਆਈ ਹੋਈ ਹੈ ਬਾਈ, ਪਤਾ ਨਹੀਂ ਕਿੱਥੇ ਉੜ ਜਾਵਣ। ਨਹੀਂ, ਇਹਨੇ ਵੀ ਤਾਂ ਕਰਨਾ ਫੋਨ।
ਪਹਿਲਾਂ ਮੇਰੀ ਗੱਲ ਸੁਣੋ ਹੈ ਵੀ ਉਹ ਪਹਿਲੀ ਤਾਂ ਇਹ ਗੱਲ ਆ।
ਇਹ ਵੇਲੇ ਵੀ ਊ ਹੀ ਆ ਗਿਆ।
ਲੈ ਮੈਂ ਤਾਂ ਕਹਿ ਰਹੀ ਹੈ ਨਹੀਂ ਹੁਣ ਵੀ ਬੰਦੇ ਨੇ ਮੰਨਣੀ ਤਾਂ ਹੈ ਨਹੀਂ,
ਮੈਂ ਕਹੀ ਜਾਵਾਂ।
ਬਸ ਫਿਰ ਫਿਰ ਜਾ ਹੁਣ ਤੈਨੂੰ
ਜਾਣ ਦੋ ਜਿੱਧਰ ਜਾਂਦਾ, ਪਰ ਘਰ 'ਚ ਪਤਾ ਹੋਣਾ ਬਹੁਤ ਜ਼ਰੂਰੀ ਆ।
ਸਾਰਾ ਕੁਝ ਪਤਾ ਹੋਣਾ ਚਾਹੀਦਾ। ਠੀਕ ਆ, ਵੈਰੀ ਗੁੱਡ, ਸਾਰਾ ਕੁਝ ਪਤਾ ਹੋਣਾ ਚਾਹੀਦਾ।
ਹਾਂ ਫੇਰ
ਮੈਂ ਲਿਖ ਕੇ ਰੱਖ ਗਿਆ ਸਾਰੇ।
ਪਰ ਇੱਕ ਗੱਲ ਐ, ਮੇਨ ਗੱਲ ਮੰਨਣ ਲਈ ਵੀ ਬੰਦੇ ਦੀ ਸਫਾਈ ਦੇਖ, ਕੁੜਤਾ ਪਜਾਮਾ ਵੀ ਕੈਬ, ਚਾਰਜਰ ਵੀ। ਅਸੀਂ ਕਹੀ ਜਾਈਏ ਵੀ ਚਾਰਜਰ ਕੌਣ ਚੱਕ ਕੇ ਲੈ ਗਿਆ? ਸੁਖਵੀਰ ਚਾਰਜਰ ਚੋਰੀ ਕਿਵੇਂ ਉਹਦੇ ਬਾਈ ਤਾਂ ਲੈ ਕੇ ਨਹੀਂ ਗਿਆ। ਮੈਂ
ਜੈਸਮੀਨ ਦਾ ਸਵੇਰੇ ਫਿਰ ਦੂਏ ਦਿਨ ਫੋਨ ਆਇਆ ਸੱਜ ਰਹੀ, ਏ ਮੰਮੀ ਕਹਿੰਦੀ ਬਾਪੂ ਦਾ ਆਪਣਾ ਉੱਤੇ ਫਿਰਦਾ।
ਹਾਂ,
ਮਾਂ ਮੈਨੂੰ ਤਾਂ ਆਪ ਨਹੀਂ ਪਤਾ।
ਸਾਢੇ ਗਿਆਰਾਂ ਕੁ ਵਜੇ ਫੋਨ ਕਰਿਆ ਵੀਰ ਤੁਸੀਂ।
ਕੁਛ ਨਹੀਂ ਦੇਖ ਲਓ, ਮੈਂ ਕਿਤੇ ਨਹੀਂ ਰੁਕਿਆ, ਫੁੱਲ ਸਪੀਡ ਵਿੱਚ ਗਏ, ਰਾਤ ਨੂੰ ਨੌ ਵਜੇ ਸਿਰੇ ਪਹੁੰਚ ਗਏ। ਮੈਂ ਤਾਂ ਕਿੰਨੇ ਵਜੇ ਤੁਰਿਆ ਤੁਹਾਡੇ ਕੋਲ ਤੇ ਕਿਤੇ ਖੜਨੇ ਜੋਗਾ ਹੈਗਾ ਤਾਂ ਤੂੰ ਤਾਂ ਐਂ ਕਹਿੰਦਾ ਵੀ ਐਸ਼ ਪ੍ਰਸਤੀ ਕਰੀ ਹੋਊਗੀ।
ਤਿੰਨ ਵਜੇ, ਦੋ ਵਜੇ, ਦੋ ਵਜੇ ਤੁਰੇ ਤੇ ਮੀਟਿੰਗ ਦੇ ਹਿਸਾਬ ਨਾਲ,
ਮੈਂ ਜਾ ਕੇ ਤਿੰਨ ਵਜੇ ਤਿੰਨ ਵਜੇ ਤਿੰਨ ਵਜੇ ਤੁਰਿਆ ਇੱਥੇ ਤੇ ਮੈਂ।
ਮੀਟਿੰਗ ਦੇ ਹਿਸਾਬ ਜਾਂਦੇ ਹੁੰਦੇ ਆ।
ਹਾਂ, ਤਿੰਨ ਵਜੇ ਜਾਂਦਾ ਮੈਂ, ਚਾਰ ਵਜੇ ਮੀਟਿੰਗਾਂ ਸ਼ੁਰੂ ਹੁੰਦੀਆਂ ਮੇਰੀਆਂ, ਤਿੰਨ ਵਜੇ ਘਰ ਤੋਂ ਜਾਂਦਾ।
ਮੈਂ ਨਹੀਂ ਉਹ ਰੋਕਦੀ ਹੈਗੀ ਇੰਨਾ, ਜੇ ਤੁਸੀਂ ਭੁੱਲ ਜਾਓ।
ਅੱਜ ਅੱਜ ਦੋ ਵਜੇ ਮੀਟਿੰਗਾਂ ਕਮਾਲਪੁਰ ਆ, ਫਿਰ ਇੱਕ ਉੱਥੇ ਆਪਣੇ ਅਮ, ਜਗਤਪੁਰ ਲਾਸਟ ਵਾਲੀ ਹੈ। ਦੇਖ ਲਓ, ਤਿੰਨ ਮੀਟਿੰਗਾਂ।
ਹੁਣ ਮਨ ਨੂੰ ਇਹ ਹੁੰਦਾ ਵੀ ਜਿਹਨੇ ਜਾਣਾ ਜਾਓਗੇ ਤੇ ਫਿਰ ਮੈਨੂੰ ਘਰ ਰਹਿਣ ਦਿਓ ਬਸ, ਇਸ ਕਰਕੇ ਮੈਂ ਕਹਿ ਰਹੀ ਹਾਂ ਗੱਦੇ
ਹਾਂ
ਪਤਾ
ਉਹੀ ਕਹਿਣਾ ਮੈਂ ਤੁਹਾਨੂੰ ਵੀ ਤੁਹਾਨੂੰ ਵਜਨ ਨਾ ਘਟ ਜਾਵੇ ਤੁਹਾਡਾ, ਪਾਈਆ
ਪਤਾ ਮੈਨੂੰ ਪਤਾ
ਗੱਦੇ ਲੈ ਕੇ ਆਉਣੇ ਆ
ਜਾਣਾ ਪੈ ਗਿਆ,
ਹਾਂ।
ਬੰਦੇ।
ਦੇਖ ਹੁਣ ਇਹਨਾਂ ਨੇ ਗੱਦਿਆਂ ਦੇ ਹਿਸਾਬ ਬਹਾਨਾ ਕਹਿਤਾ ਵੀ ਮੈਂ ਜਾਣਾ
ਵਜਨ ਵਜਨ ਘਟ ਜੂ।
ਹਾਂ
ਨਹੀਂ, ਸ਼ਾਮ ਤੱਕ ਜਾਂ ਕੱਲ ਤੱਕ ਕਹੂਗੀ ਮੈਨੂੰ ਤਾਂ ਕਿਤੇ ਲੈ ਕੇ ਨਹੀਂ ਜਾਂਦੇ, ਮੈਨੂੰ ਤਾਂ ਘਰੋਂ ਹੀ ਨਹੀਂ ਕੱਢਦੇ ਹੈ, ਮੈਂ ਤਾਂ ਘਰ ਜੋਗੀ ਰਹਿ ਹੈ।
ਹਾਂ, ਇਹ ਸਹੀ ਗੱਲ ਆ। ਹਾਂ,
ਦੱਸ ਮੇਰੀ ਜ਼ਿੰਦਗੀ ਘਰ ਜੋਗੀ ਰਹਿ ਗਈ।
ਹੁਣ ਪਤਾ ਮੇਰੇ ਨਾ
ਹੁਣ ਜਦ ਤੇਰੇ ਨਾਲ ਅਸੀਂ ਗੱਦੇ ਲੈ ਕੇ ਜਾਣ ਨੂੰ ਫਿਰਦੇ ਆ, ਹੁਣ ਸਾਡੀ ਸਾਡੀ ਜ਼ਿੰਦਗੀ ਨਹੀਂ ਹੈਗੀ।
ਹੋਰ ਨਹੀਂ, ਬਸ ਹੁਣ ਮੇਰੇ ਨਾਲ ਸੱਚੀ ਗੱਲ ਦੱਸਾਂ, ਰੱਬ ਨੂੰ ਜਾਣ ਦੇਣੀ ਹੈ।
ਆ ਦੇਖ, ਮੈਂ ਤਾਂ ਗੱਲ ਸੁਣ ਲੈ ਇੱਕ, ਮੈਂ ਤਾਂ ਕੱਲ ਵੀ ਮੈਂ ਤਾਂ ਆਪਣੀ ਹਾਜ਼ਰੀ ਜਦੇ ਲਵਾਉਂਗਾ ਆਪਣੀ ਸਾਸੂ ਮਾਂ ਦੇ ਕੋਲ।
ਇੱਕ ਨਾ ਬਸ ਬੀਬੀ ਕਰਕੇ ਹੌਲ ਪੈਂਦਾ ਨਾ।
ਮੇਰੀ ਸਾਸੂ ਮਾਂ ਉੱਥੇ ਜਾਇਆ ਹੀ, ਕਿੱਥੇ ਜਾਇਆ?
ਅੰਮ੍ਰਿਤਸਰ
ਅੰਮ੍ਰਿਤਸਰ। ਉੱਥੇ ਤੇ ਪ੍ਰਸ਼ਾਦ ਲੈ ਕੇ ਆਈ, ਉਹਨੇ ਭੇਜਤਾ ਪ੍ਰਸ਼ਾਦ ਰਾਤ ਦਾ। ਦੇਖ ਲੈ, ਮੈਂ ਤਾਂ ਹਾਜ਼ਰੀ ਆਪਣੀ ਹਫ਼ਤੇ 'ਚ ਦੋ ਵਾਰ ਲਵਾਇਆ ਹੁੰਦਾ ਜਾ ਕੇ, ਸਤਿ ਸ੍ਰੀ ਅਕਾਲ ਬੁਲਾ ਕੇ ਪੈਰੀਂ ਹੱਥ ਲਾ ਕੇ ਜਦੇ ਮੁੜਿਆ ਆਉਂਦਾ।
ਹਾਂ ਅਸੀਂ ਉਹ ਵੀ ਗੱਲ ਪਿੱਛੇ, ਹਾਂ ਇੱਕ ਦਿਨ ਮੁਕੱਦਮਾ ਚੱਲਣਾ ਵੀ ਆਪ ਤਾਂ ਤੁਸੀਂ ਨੰਬਰ ਬਣਾਈ ਜਾਂਦੇ, ਉਹਦੇ ਨੰਬਰ ਘਟਾਈ ਜਾਂਦੇ ਆ
ਮੁਕੱਦਮਾ ਹੋਊਗਾ ਕਿਹਦੇ
ਨੰਬਰ ਬਣਾਈਏ ਨਾ ਇੱਕ ਤਾਂ
ਸੁਖਵੀਰ ਕੌਰ ਦੇ।
ਕਾਹਦੇ ਵਾਸਤੇ ਬਈ?
ਉਹ ਕਹੀ ਜਾਂਦੀ ਵੀ ਤੁਹਾਡਾ ਜੀਜਾ ਨਹੀਂ ਭੇਜਦਾ।
ਫੇਰ ਮੈਂ ਤਾਂ ਉਹਨਾਂ ਦੇ ਸਾਹਮਣੇ ਕਹਿੰਦਾ ਹੁੰਦਾ ਵੀ ਮੈਂ ਤਾਂ ਇਹਨੂੰ ਕਿਹਾ ਚੱਲ, ਝੂਠ ਕਾਹਦੇ ਜਾਂਦੀ ਨਹੀਂ।
ਲੈ ਦੱਸ ਕਰ ਕੇ ਆਦਾ ਸੰਦੀਪ,
ਦੀਦੀ ਕਹਿੰਦੀ ਮੈਂ ਰਹਿਣ ਜਾਣਾ ਤਿੰਨ ਚਾਰ ਦਿਨ ਆਪਣੀ ਮੰਮੀ ਕੋਲ।
ਦੇਖੀ ਉਹ ਜਾ ਟਿਕੀ ਰਹਿ, ਰਹਿਣ ਜਾਣਾ ਇਹਨੇ, ਜਾਣਾ
ਆ ਲੈ ਦੇਖਿਆ ਹੁਣ ਦੀਦੀ,
ਜਦ ਤੁਸੀਂ ਮੇਰੇ ਤੇ ਦੂਰ ਜਾਂਦੇ ਮੰਨ ਕੇ ਚੱਲੋ, ਮੈਨੂੰ ਵੀ ਜਾਣਦੇ ਤੁਹਾਨੂੰ ਅਹਿਸਾਸ ਹੋਵੇ ਮਾੜਾ ਜਿਹਾ ਵੀ ਮੈਂ ਕਿਹਦੇ ਨਾਲ ਲੜਾਂ।
ਭੇਜਦਾ ਇਹਨੂੰ ਤੇਰਾ।
ਹੁਣ
ਤੁਸੀਂ ਹੁਣ ਹੇਮਕੁੰਟ ਸਾਹਿਬ ਨੂੰ ਜਾਣਾ?
ਹੇਮਕੁੰਟ ਸਾਹਿਬ ਦਾ ਪਲਾਨ ਬਣਦਾ ਹਾਲ ਬੰਦੇ ਦੇ ਗੱਲੇ ਨਹੀਂ ਹੋ ਰਹੀ, ਫੜ ਪ੍ਰਸ਼ਾਦ ਲਓ ਬਾਬਿਆਂ ਦਾ।
ਅੱਛਾ ਸੁਖਵੀਰ ਕੌਰ ਫਿਰ ਜਦ
ਦੱਸ ਦੋ ਨਹੀਂ ਫੇ ਵਿੱਕੀ ਨਹੀਂ ਜਾਣ,
ਹੇਮਕੁੰਟ ਸਾਹਿਬ ਨੂੰ ਵਿੱਕੀ ਨਾਲ ਦਾ ਮਤਲਬ ਸਮਝਿਆ ਨਹੀਂ ਮੈਂ ਗੱਲ।
ਵਿੱਕੀ ਨਹੀਂ ਜਾਏ ਹੋਣਗੇ ਨਹੀਂ
ਕੌਣ ਕੌਣ
ਕਿੱਥੇ
ਆ ਛੁੱਟੀਆਂ 'ਚ ਵਿੱਕੀ, ਸੰਦੀਪ,
ਦੱਸ ਹੈ ਪਾਗਲ
ਲੈ
ਭੈਣ।
ਹੋਈ ਵੀ ਦੱਸ।
ਖੇਰੇ ਪਈ ਆ ਹੇਮਕੁੰਟ ਸਾਹਿਬ, ਤੁਸੀਂ ਤਾਂ ਐਂ ਕਹਿੰਦੇ ਆ।
ਹਾਂ, ਇਹ ਉਹੀ ਬਸ ਦੇ ਗੱਲਾਂ ਗੱਲਾਂ ਕਰਨੀਆਂ ਆਉਂਦੀਆਂ,
ਇਹਨੂੰ ਕਿਹੜਾ ਆਕਸੀਜਨ ਦੀ ਕਮੀ ਦੀ ਘਾਟ ਆ।
ਹਾਂ, ਆਕਸੀਜਨ ਦੀ ਉੱਥੇ ਆਕਸੀਜਨ ਦੀ ਕਮੀ ਦਾ ਚੱਕਰ ਨਹੀਂ ਤੁਹਾਤੇ ਇੱਥੇ ਤੱਕ
ਲੱਗਾ ਪਤਾ ਲੱਗਦਾ। ਹਾਂ, ਤੁਸੀਂ ਐਂ ਕਰੋ, ਐਦਾਂ ਕਰੋ, ਗੱਲ ਸੁਣੋ, ਹੁਣ ਬ- ਨਾਨਕਿਆ ਚੱਲੇ ਛੁੱਟੀਆਂ ਨੂੰ, ਸਵੇਰ ਤੇ ਲੈ ਕੇ ਪੰਜ ਗੇੜੇ ਲਾਉਣੇ ਆ ਉਹਦੇ ਤੇ ਜੋੜ ਜੀ ਤੱਕ ਦੇ।
ਉੱਪਰ ਜੋੜ ਜੀ ਤੇ ਇੱਕ ਚ ਤੁਹਾਡੇ ਤੱਕ
ਜੇ ਤੁਸੀਂ ਇੱਕ ਥਾਂ ਤੁਸੀਂ ਤਿੰਨ ਦਿਨ ਲੈ ਕੇ ਇੱਥੇ ਤਿੰਨ ਦਿਨ ਲਾਏ ਜੇ ਚਾਰ ਦਿਨ ਲਾਏ, ਚਾਰ ਦਿਨ ਪੰਜ ਪੰਜ ਗੇੜੇ ਜੇ ਲਾਤੇ, ਸਾਰਾ ਖਰਚਾ ਤੁਹਾਡਾ ਉੱਥੇ ਨੂੰ ਜਾਣ ਦਾ।
ਤਾਂ ਤੁਸੀਂ
ਹਰ ਪੰਜ ਗੇੜੇ ਉਹ ਇਹ ਤਾਂ ਹੈ ਹੀ ਕੁਛ ਵੀ ਨਹੀਂ।
ਇੱਕ ਗੇੜਾ ਹੀ ਆਤਾ।
ਪੰਜ ਗੇੜੇ ਉਹ ਤੇ ਇਹ ਤੇ ਦਸ ਗੁਣਾ ਜ਼ਿਆਦਾ ਹੋਣਾ ਕੰਮ।
ਪੰਜ ਗੇੜੇ ਕੁਛ ਵੀ ਨਹੀਂ ਉੱਥੇ ਦੀ ਚੜ੍ਹਾਈ ਦੇ ਮੁਕਾਬਲੇ। ਹਾਂ
ਓਹੋ, ਸੰਦੀਪ ਤਾਂ ਲਾ ਸਕਦੀ ਆ।
ਨਹੀਂ ਲੱਗਣੇ।
ਹਾਂ
ਸੰਦੀਪ ਤੂੰ ਲਾ ਨੀ ਸਕਦੀ?
ਮੈਂ ਤਾਂ ਇੱਥੇ ਨਹੀਂ ਚੜ ਹੁੰਦਾ।
ਯਾਰ ਮੈਂ ਆਪਾਂ ਦੇਖਿਆ ਨੀ ਕਿੰਨੇ ਪਹੁੰਚ ਜਿਨ੍ਹਾਂ ਦੀਆਂ ਲੱਤਾਂ ਨੀ
ਕਹ ਟਰਾਈ ਕਰਾਂਗੇ, ਐਂ ਕਹੀ ਨਾ ਟਰਾਈ ਕਰਾਂਗੇ।
ਨਹੀਂ, ਐ ਕਰਾਂਗੇ, ਕੋਸ਼ਿਸ਼ ਦੋ ਵਾਰ ਚੜ ਸਕਦੇ ਆ, ਤਿੰਨ
ਜਿਨ੍ਹਾਂ ਦੀਆਂ ਲੱਤਾਂ ਵੀ ਹੈਗੀਆਂ ਉਹ ਵੀ ਜਾ ਰਹੇ ਆ ਵਿੱਕੀ।
ਪੰਜ ਪੰਜ ਵਾਰ ਤਾਂ ਸਭ ਤੇ ਘੱਟ ਤੋਂ ਘੱਟ।
ਪੰਜ ਵਾਰ ਨਹੀਂ ਚੜ ਸਕਦੇ।
ਹੁਣ ਕਿਆ ਕਰਾਂ, ਇਹ ਪੰਜ ਵਾਰ ਇਹ ਜਿਹੜੀ ਪੰਜ ਵਾਰ ਦੀ ਗੱਲ ਕਰਦੀ, ਇਹ ਤੇ ਦਸ ਗੁਣਾ ਜ਼ਿਆਦਾ ਗਾ,
ਹੂੰ
ਇਹ ਤੋਂ ਵੀ ਦਸ ਗੁਣਾ ਜ਼ਿਆਦਾ।
ਜਿੱਦਣ ਪਰਮਾਤਮਾ ਦਾ ਹੁਕਮ ਹੋਇਆ ਤਾਂ ਬੁਲਾ ਲੈਣਗੇ, ਨਹੀਂ ਵਾਹਿਗੁਰੂ
ਹੂੰ ਮਹਾਰਾਜ ਸੱਚਾ ਪਾਤਸ਼ਾਹ ਸੁੱਖ ਰੱਖਿਓ।
ਲੈ ਫੜ ਪ੍ਰਸ਼ਾਦ ਤੂੰ ਵੀ ਲੈ ਲਾ।
ਠੀਕ ਹੈ ਨਾ?
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ।
ਉਹ ਤੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ।
ਹਾਂ, ਵੈਰੀ ਗੁੱਡ।
ਜੇ ਉਹਨੇ ਕਿਹਾ ਵੀ ਤੁਸੀਂ ਮੇਰੇ ਇੱਥੇ ਆ ਕੇ ਲੰਗਰ ਛਕਣਾ, ਤਾਂ ਉਹਨਾਂ ਨੇ ਛਕਾ ਦੇਣਾ।
ਹੂੰ ਹਾਂ
ਹਾਂ, ਜੇ ਉੱਥੇ ਲੰਗਰ ਲਿਖਿਆ ਵਾ ਕਰਮਾਂ ਚ ਆ ਵੀ ਸਕਦਾ ਉੱਥੇ ਦੇ ਲੰਗਰ।
ਤੇ ਉਹੀ ਗੱਲ ਆ ਵੀ ਜੇ ਨਹੀਂ ਹੈਗਾ ਤਾਂ ਨਹੀਂ ਹੈਗਾ।
ਲਿਖਿਆ ਹੋਇਆ ਤੇਰਾ, ਤੂੰ ਟੈਨਸ਼ਨ ਨਾ ਲੈ।
ਬਸ ਮਿਲ ਜਟਾਣੇ ਬਾਬਾ ਜੀ ਨੇ ਆਰਡਰ ਕਰਤਾ।
ਹਾਂ, ਟੈਨਸ਼ਨ ਨਾ ਲੈ ਤੂੰ। ਹਾਂ, ਚੱਲੀਏ ਫਿਰ।
ਚਲੋ।
ਚਲੋ, ਦਵਾਈ ਲੈ ਕੇ ਪਹੁੰਚ ਗਏ ਜੀ
ਸ਼ਾਪਿੰਗ
ਮਾਲ 'ਚ ਸ਼ਾਪਿੰਗ ਕਰਨ ਲਈ। ਤੇ
ਅਸੀਂ ਸ਼ਾਪਿੰਗ ਕਰ ਰਹੇ ਹਾਂ
ਕਾਹਦੀ ਸ਼ਾਪਿੰਗ ਕਰ ਰਹੇ ਆ?
ਸਮਾਨ ਦੀ।
ਸਮਾਨ ਸਵਾਲ ਕਹਿੰਦੇ ਪੈਂਤੀ ਰੁਪਏ ਕੇ ਜੀ।
ਸਿਰ ਦੁਖਣ ਲੱਗ ਗਿਆ ਮੇਰਾ।
ਲਓ ਜੀ, ਪੈਂਤੀ ਰੁਪਏ ਕਿੱਲੋ,
ਕਿੰਨੇ ਹੈ? ਪੱਚੀ ਹੈ।
ਉੱਪਰ ਪੈਂਤੀ ਰੁਪਏ ਕਿੱਲੋ ਆ।
ਥੱਲੇ ਦੇਖੋ,
ਹਾਂ,
ਪੱਚੀ ਰੁਪਏ।
ਖਰਬੂਜਾ ਕਿੱਲੋ ਪੱਚੀ ਰੁਪਏ। ਪਰ ਇਹਨਾਂ ਦੇ ਵਿਚਾਰਿਆਂ ਦਾ ਊਂ ਪਾਣੀ ਸੁੱਕ ਲਿਆ ਹੁਣ। ਕਿਆ ਆਈਟਮਾਂ
ਬ੍ਰੈਡ ਤੇ ਚੀਜ਼ ਲਾਉਣੇ ਵਾਲਾ।
ਬ੍ਰੈਡ ਬਰੁੱਡ ਨਹੀਂ ਖਾਈਦੇ, ਔਰ ਪ੍ਰਸਾਦਾ ਛਕੀਦਾ ਹੁੰਦਾ।
ਬੱਚਿਆਂ ਨੂੰ ਸਾਰਾ ਕੁਝ ਸਿਖਾਉਣਾ ਪੈਂਦਾ।
ਹਾਂ, ਅੰਬ, ਸੇਬ ਦੇਖ ਲਓ ਕਿ ਕਿਹੜੀ ਕਿਹੜੀ ਵੈਰਾਈਟੀ ਆ। ਹਰਾ ਪਿਆ ਹੈ, ਇਹਦਾ ਵਿਚਾਰਾ ਕੁਛ ਹੋਰ ਤਰ੍ਹਾਂ ਦਾ ਹੈ, ਆਹ ਕੁਛ ਹੋਰ ਤਰ੍ਹਾਂ ਦੇ ਆ। ਪਰ ਰੇਟ ਹੀ ਬਹੁਤ ਆ, ਦੋ ਸੌ ਪਚਾਨਵੇਂ, ਦੋ ਸੌ ਉਣੱਤੀ, ਦੋ ਸੌ ਤੋਂ ਉੱਪਰ ਆ ਸਾਰੇ। ਚਲੋ ਐਂ ਤਾਂ ਸੰਤਰੇ ਵੀ ਪਏ, ਪਰ ਸੁੱਕ ਗਏ ਇਹਨਾਂ ਦੇ ਵਿੱਚ ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਰਸ ਰੁਸ ਨਿਕਲੂਗਾ ਜ਼ਿਆਦੇ। ਇਹਦੀ ਤਾਂ ਜਮ੍ਹਾਂ ਹੀ ਗਿਆ, ਆਹ ਤਾਂ ਜਮ੍ਹਾਂ ਹੀ ਸੁੱਕ ਗਿਆ।
ਚਲੋ ਉਧਰ ਸਮਾਨ ਲਈਏ।
ਚੱਲ ਉੱਪਰ ਨੂੰ ਚੱਲ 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 ਚੱਲ।
ਸੇਬ ਕੀ ਰੇਟ ਆ?
ਸੇਬ ਸਾਰੇ ਹੀ ਦੋ ਸੌ ਤੋਂ ਉੱਪਰ ਆ, ਕੋਈ ਥੱਲੇ ਨਹੀਂ ਹੈਗਾ ਇਹਨਾਂ ਚੋਂ। ਛੇ ਆਈਟਮਾਂ ਪਈਆਂ।
ਚਲੋ ਜੀ ਚਲੋ।
ਰੋਟੀਆਂ ਤਾਂ ਨਹੀਂ ਚੱਕਣੀਆਂ?
ਹੂੰ ਲੈ ਲੈ ਇਹਨਾਂ ਨੇ ਇੱਕ ਦਿਨ ਚ ਸਾਡੇ ਕਿੱਥੇ ਕਹਿੰਦੇ ਬਿੱਲੀ ਦੇ ਸਰਾਣੇ ਦੁੱਧ ਜੰਮ ਜੂ, ਮਤਲਬ ਹੀ ਨਹੀਂ ਪਤਾ ਲੱਗਣਾ ਚਾਹੀਦਾ ਇੱਕ ਵਾਰ।
ਰੋਟੀਆਂ ਨਿਆਣੇ ਨੇ ਇੱਕ ਦਿਨ ਚ ਪੀ ਜਾਣਾ।
ਹੂੰ ਇਹ ਕਿਆ ਆਈਟਮ ਆ?
ਪੂਰੀ ਮਿਰਚੀ।
ਕਸਤੂਰੀ ਮੇਥੀ।
ਹੂੰ।
ਚਲੋ। ਹੂੰ
ਵਾਹ ਵਾਹ ਵਾਹ, ਉਹ ਕਿਹੜੀ ਕਰੀਮ ਆ?
ਆਹ ਚੀਜ਼ ਔਰ ਕਰੀਮਾਂ ਲੱਭਣ ਆਈ ਦੱਸ।
ਬੀਬੀ ਕਰੀਮ।
ਬੀਬੀ ਕਰੀਮ ਉੱਥੇ ਬਾਪੂ ਕਰੀਮ ਲੈ ਲੈ, ਬਾਪੂ ਕਰੀਮ ਲੈ, ਬੀਬੀ ਜ਼ਰੂਰੀ ਲੈਣੀ ਹੈ।
ਉਹ ਜਿਹੜੇ ਦਾਗ ਪੈ ਗਏ। ਬੇਬੀ ਹੈ।
ਔਰ ਇਹ ਤਾਂ ਬੀ ਬੀ ਲਿਖਿਆ ਵਾ, ਆਹ ਬੀਬੀ ਕਰੀਮ।
ਹਾਂ, ਫਿਰ ਬੇਬੀ।
ਬਾਪੂ ਕਰੀਮ ਕਿੱਥੇ ਆ ਫਿਰ, ਜੇ ਬੀਬੀ ਕਰੀਮ ਹੈ? ਵਾਹਿਗੁਰੂ। ਹੂੰ
ਹਾਂ, ਸਾਰੇ ਜੂਸ ਆ ਨਾ।
ਜੂਸ ਹੈ, ਜੂਸ ਪਏ ਆ। ਗੈਟ ਬਾਏ ਵਨ ਫਰੀ ਆ। ਲੈਮਨ, ਨਿੰਬੂ ਪਾਣੀ। ਵਾਹਿਗੁਰੂ ਸਤਿਨਾਮ। ਹਾਂ,
ਆਹੋ, ਕੁਛ ਲਿਆ ਨਹੀਂ।
ਲੈਣਾ ਕੀ ਆ?
ਉਹੀ ਤਾਂ ਦੇਖਦੀ ਹਾਂ, ਉਹੀ ਤਾਂ ਦੇਖ।
ਹਾਂ, ਉਹੀ ਤਾਂ ਲੱਭਦੀ ਹਜੇ ਕਾ।
ਇਹ ਲੱਭਿਆ ਹੀ
ਹਜੇ ਇਹੀ ਨਹੀਂ ਸੋਚਿਆ ਵੀ ਲੈਣਾ ਕੀ ਆ, ਜੋ ਅੱਖਾਂ ਸਾਹਮਣੇ ਆ ਗਿਆ ਉਹ ਲੈ ਲੈਣਾ ਬਸ।
ਨਹੀਂ।
ਹਾਂ,
ਲੌਂਗ ਵੀ ਤਾਂ ਵਧੀਆ ਸੀ।
ਕਿਆ ਹੈ?
ਪਾਲਕ।
ਪਾਲਕ ਪਨੀਰ। ਉਹ ਛੱਡ ਦੇ, ਇੱਕ ਸੌ ਪਚਵੰਜਾ ਰੁਪਏ ਦਾ।
ਤੇ ਪਨੀਰ ਵੀ ਪਾਇਆ ਅਗਲੇ ਨੇ।
ਫਿਰ ਮੈਨੂੰ ਕਿਆ ਕਹਿੰਦੀ ਲੈ ਲੈ ਜੇ ਪਨੀਰ ਪਾਇਆ ਵਾ, ਪਤਾ ਨਹੀਂ ਕਿਹੋ ਜਿਹਾ ਹੋਣਾ ਕਿਹੋ ਜਿਹਾ ਨਹੀਂ। ਇਹਦੇ ਨਾਲ ਤਾਂ ਮੁੱਲ ਲੈ ਕੇ ਪਨੀਰ ਬਣਾਉਣਾ ਠੀਕ ਹੈ। ਹੂੰ ਪਰ ਦੇਖ ਲੈ ਇਹਨਾਂ ਕਿਤੇ ਬਾਅਦ ਚ ਕੀ ਜਾਵੇ, ਉੱਥੇ ਰੇਟ ਦੇਖੀ ਗਿਆ, ਲੱਤਾ ਹੈ ਨਹੀਂ ਕੁਛ।
ਜੀ। ਨਾ ਫਿਰ ਹੁਣ ਮੈਂ ਤੁਹਾਡੇ ਕਿਹਾ ਤਾਂ ਠੀਕ ਹੈ ਗੱਲ ਵੀ ਆਪਾਂ ਪਾਲਕ ਲੈ ਕੇ ਖੁਦ ਬਣਾਵਾਂਗੇ। ਬਣਾਉਣਾ ਤਾਂ ਹੈ ਇੱਕ ਦਿਨ।
ਹੂੰ
ਸੌਸ ਦੇਖਦੀ ਇੱਕ ਮੈਂ।
ਕਿਹੜੀ?
ਦੇਖਦੀ ਹਾਂ, ਮੈਂ ਦੱਸਦੀ ਹਾਂ ਤੁਹਾਨੂੰ।
ਇਹਦਾ ਚਿੱਲੀ ਸੌਸ ਆ।
ਇਹ ਨਹੀਂ ਲੈਣੀ।
ਹੂੰ ਦਵਾਈ ਲੈਣ ਨਾਲ ਫਰਕ ਪਿਆ ਕੁਛ ਸਿਰ ਨੂੰ?
ਮਾੜਾ ਮਾੜਾ ਹੋ ਹੀ ਜਾਂਦਾ ਵਾ ਤਾਂ ਇਹ ਕਿਹੜਾ ਇੱਕੋ ਲੱਤ ਪੈਣਾ, ਤਿੰਨ ਚਾਰ ਦਿਨ ਦਵਾਈ ਖਾਏ ਤੇ ਹਟਣਾ।
ਨਿਆਣਿਆਂ ਨੂੰ ਲੈ ਲੈਂਦੇ ਹਾਂ ਕੁਛ।
ਹੂੰ ਇੱਕ ਤੇ ਇੱਕ ਆਈਟਮਾਂ ਆਈਆਂ ਪਈਆਂ, ਕਿਆ ਖਾਊਂਗੇ ਕਿਆ ਛੱਡੂਗੇ, ਔਰ ਸਰੀਰ ਨੂੰ ਕੋਈ ਫਾਇਦੇਮੰਦ ਹੈ ਨਹੀਂ ਇਹਨਾਂ ਚੋਂ।
ਬਹੁਤ ਟਾਈਮ ਹੋ ਗਿਆ।
ਆ ਕਿਹੜਾ ਪਾਸਤਾ ਹੈ? ਕਰੀਮ ਪਾਸਤਾ।
ਹਾਂ, ਚੀਜ਼ ਮੋਜ਼ਰੇਲਾ। ਮਿੱਠਾ ਤਾਂ ਬੰਦ ਉਹਨਾਂ ਦਾ।
ਮਿੱਠਾ ਸਾਰੇ ਹੀ ਬੰਦ ਕਰ ਦਿਓ, ਮੇਰਾ ਇਕੱਲੇ ਦਾ ਨਹੀਂ ਨਾ ਬੰਦ।
ਨਹੀਂ, ਨਿਆਣਿਆਂ ਦਾ ਤਾਂ ਮੈਂ ਕਰਤਾ।
ਹਾਂ
ਆਹ ਹੈਗਾ ਸੈਂਡਵਿਚ,
ਹਾਂ, ਸੈਂਡਵਿਚ।
ਚੀਜ਼ ਚਿੱਲੀ ਹੈ ਨਾ ਵਿੱਚ।
ਹਾਂ,
ਪ੍ਰੀਤ ਨੇ ਕਿੱਥੇ ਖਾਣੀ ਹੈ? ਸੋਹਣੇ ਆ ਇਹ।
ਛੇਵੇਂ ਆ। ਮਿਊਨੀਜ਼ ਆ, ਐਗ ਲੈਸਾਂ ਨਾਲ ਹੈ ਵੀ।
ਹੂੰ ਘਰੇ ਕਹਿੰਦੇ ਆਪਣੇ ਪਨੀਰ ਆ ਉਹਦੀ ਬਣਾ ਲਵੇ।
ਇਹ ਸਾਰਾ ਕੁਝ ਬਣਾਉਣਾ ਸਿੱਖ ਗਈ, ਫਿਰ ਤੂੰ ਇੱਥੇ ਕਿਆ ਕਰਦੀ ਫਿਰਦੀ ਆ?
ਮੈਂ ਉਰੇ ਕੁਛ ਹੋਰ ਲੱਭਣ ਆਈ ਤੇ ਉਹ ਲੱਭਿਆ ਨਹੀਂ।
ਹਾਂ, ਹੁਣ ਇੱਕ ਆਈਟਮ ਹੈ,
ਪਾਪਾ
ਦੇਖ ਲੈ, ਲੈਣੇ ਲੈ ਲੈ, ਮੈਨੂੰ ਤਾਂ ਪੁੱਛ ਰਹੀ ਆ।
ਬਿੱਲ ਤਾਂ ਤੁਸੀਂ ਕਰ ਲਓ।
ਕੋਈ ਨਹੀਂ, ਉਹਦਾ ਟਾਈਮ ਦੱਸੂ।
ਆ ਜਿਹੜੇ ਆਪਾਂ ਖਾਦੇ ਤੇ ਉੱਥੇ ਸੁਰਿੰਦਰ ਨੂੰ
ਕਿੱਥੇ ਖਾਧੇ ਤੇ? ਸੁਰਿੰਦਰ ਨੇ ਖਿਲਾਏ ਤੇ।
ਸੁਰਿੰਦਰ ਨੇ ਖਾਦੇ ਨਹੀਂ ਤੇ ਮਾਲ ਚ ਚਾਕਲੇਟ ਜਿਹੇ ਵਾਲੇ ਸਵਾਦ ਤੇ ਇਹ ਮੈਨੂੰ ਵਧੀਆ ਲੱਗੇ।
ਓਹੋ, ਮਿੱਠੇ ਜਿਹੇ ਵਾਲੇ,
ਆਹ ਕੀ ਚੀਜ਼ ਆ ਬਈ?
ਮਿੱਠੇ ਖੱਟੇ। ਹੈਂ,
ਇਹ ਬੱਚਿਆਂ ਲਈ ਹੈ ਨਾ ਇਹ।
ਹਾਂ, ਹੋਰਲਿਕਸ ਹੈ ਜੇ ਘੋਲ ਆ ਸਾਰੇ, ਜੋ ਕੁਛ ਠੰਡਾ ਜਿਹਾ ਜੂਸ ਬਣਾ ਕੇ ਪਿਲਾਉਣਾ।
ਹੂੰ
ਸਾਡੇ ਨਿਆਣੇ ਤਾਂ ਉਹੀ ਨਹੀਂ ਪੀ ਕੇ ਖੁਸ਼ ਇਹੋ ਜਿਹੀਆਂ ਚੀਜ਼ਾਂ।
ਰੀਤ ਤਾਂ ਜਮਾ ਤੇ ਨਹੀਂ ਪੀਂਦੀ, ਕਰਨ ਹਜੇ ਬੋਰਨਵੀਟਾ ਪੀ ਲੈਂਦਾ।
ਆਹ ਡੱਬਾ ਲੈ ਕੇ ਗਏ ਤੇ ਉੱਕਣ ਹੀ ਪਿਆ, ਉੱਕਣ ਹੀ ਪਿਆ ਹਜੇ ਵੀ।
ਇਹੋ ਜਿਹੀ ਉਮਰ ਨਾ ਪੀਂਦਾ ਉਹ।
ਲੈ ਹਜੇ ਤੱਕ ਛੇ ਮਹੀਨੇ ਹੋ ਗਏ ਗਏ ਨੂੰ ਉਹਨੂੰ।
ਚਲੋ ਹੁਣ ਹੌਲੀ ਹੌਲੀ ਨਿਆਣਾ ਪੀਂਦਾ, ਕਦੇ ਜਦ ਮੂਡ ਹੁੰਦਾ।
ਹਾਂ, ਬਾਕੀ ਮੂਡ ਨਾਲ ਚੱਲਣਾ ਚਾਹੀਦਾ।
ਕਰਨ ਵੀ ਸਾਡਾ ਮੂਡ ਦੇ ਡਿਪੈਂਡ।
ਪਹੁੰਚ ਗਏ ਜੀ ਘਰ। ਆਉਂਦੇ ਹੀ ਲੱਸੀ ਬਣ ਰਹੀ, ਮਿੱਠੀ ਲੱਸੀ ਹੈ,
ਨਹੀਂ, ਮੈਂਗੋ ਸ਼ੇਕ ਹੈ।
ਮੈਂਗੋ ਸ਼ੇਕ, ਜਿਹੜੇ ਜਣੇ ਸਵੇਰੇ ਮੈਂ ਲੈ ਕੇ ਆਇਆ ਤਾਂ ਸੌ ਰੁਪਏ ਦੇ ਲੇਖੇ ਲਾਤੇ।
ਉਹ ਖੱਟੇ ਤੇ ਇੱਕ ਪਿਆ।
ਅੱਛਾ, ਖੱਟੇ ਤੇ ਉਹ। ਮੈਂ ਕੱਢ ਕੇ ਆਇਆ ਜੀ ਪਨੀਰੀ ਚੋਂ ਪਾਣੀ, ਪਨੀਰੀ ਪਾਣੀ ਦੀ ਭਰੀ ਹੋਈ ਤੀ ਗਰਮ ਧੁੱਪ।
ਦੇਖੋ ਤਾਂ ਕੋਈ ਗੱਠ ਤਾਂ ਨਹੀਂ ਦਿਖਦੀ।
ਇਹਦਾ ਗਲਾਸ ਚ ਪਾਏ ਤੇ ਪਤਾ ਲੱਗੂਗਾ। ਹੁਣ ਇਹਦੇ 'ਚ ਚੀਨੀ ਤਾਂ ਨਹੀਂ ਪਾਈ ਤਾਂ
ਮਾੜੀ ਜਿਹੀ ਚੀਨੀ ਤਾਂ ਪਾਉਣੀ ਓ ਤੀ।
ਜਾਣੀ ਫਿਰ ਮੈਂ ਹਿਸਾਬ ਦਾ ਹੀ ਪੀਵਾਂ।
ਦੁੱਧ ਵੀ ਪਾਇਆ, ਚੀਨੀ ਵੀ ਪਾਈ ਹੈ, ਹੁਣ ਪਾਣੀ ਪਾਉਣਾ ਸੀ ਮਾੜਾ।
ਹਾਂ, ਡਾਕਟਰ ਨੇ ਕਿਹਾ ਤਾਂ ਵੀ ਮੈਂਗੋ ਸ਼ੇਕ ਪੀਣਾ ਜਾਂਦੇ।
ਨਹੀਂ, ਮੈਂ ਤਾਂ ਕੱਚੀ ਲੱਸੀ ਪੀਣੀ ਹੈ।
ਹਾਂ,
ਇਹ ਤਾਂ ਵੀਰ ਜੀ ਕਹਿੰਦੇ ਮੈਨੂੰ ਬਣਾ ਦੇ।
ਅੱਛਾ, ਬਾਕੀ ਤਾਂ ਡਾਕਟਰ ਨੇ ਕਿਹਾ ਤਾਂ ਵੀ ਮੈਂਗੋ ਸ਼ੇਕ ਜਾਂਦੇ ਹੀ ਪੀਣਾ।
ਡਾਕਟਰ ਤਾਂ ਕਹਿੰਦਾ ਰੈਸਟ ਕਰ ਜਾ ਕੇ।
ਹਾਂ, ਤਾਂ ਹੁਣ ਪੀ ਇਹੋ ਜਿਹੀਆਂ ਚੀਜ਼ਾਂ ਸਾਲੀਆਂ ਸਵਾਦ ਬਹੁਤ ਲੱਗਦੀਆਂ, ਜੇ ਬਿਨਾਂ ਮਿੱਠੇ ਤੇ ਹੋਵੇ ਤਾਂ, ਜੇ ਚੀਨੀ ਦੇ ਬਿਨਾਂ ਹੋਵੇ ਫੇਰ ਪੀਣ ਦਾ ਫਾਇਦਾ।
ਥੋੜਾ ਜਿਹਾ ਮਿੱਠਾ ਨਹੀਂ ਖਰਾਬ ਕਰਦਾ।
ਚਲੋ ਠੀਕ ਹੈ ਜੀ। ਆ ਬੜੇ ਡਾ- ਵੱਡੇ ਡਾਕਟਰ ਸਾਹਿਬ ਕਹਿੰਦੇ ਥੋੜ੍ਹਾ ਜਿਹਾ ਮਿੱਠਾ ਖਰਾਬ ਨਹੀਂ ਕਰਦਾ,
ਤੁਸੀਂ ਤਾਂ ਐਂ ਕਰੀ ਜਾਂਦੇ ਆ। ਜੇ ਸਰੀਰ 'ਚ ਭਲਾ ਆਪਣੀ ਸ਼ੂਗਰ ਹੀ ਘਟ ਗਈ, ਫਿਰ ਕੀ ਕਰੂੰਗੇ?
ਐਂ ਨਹੀਂ ਘਟਦੀ ਹੈਗੀ।
ਹਾਂ,
ਹਾਂ, ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਕਦੇ ਕਦੇ ਮਿੱਠਾ ਵੀ ਖਾਣਾ ਚਾਹੀਦਾ।
ਤੁਹਾਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ। Okay, bye bye.
ਕੱਚੀ ਲੱਸੀ ਬਾਅਦ ਚ ਪੀਊਂਗੀ ਮੈਂ ਵੀ।
ਲੈ ਭਾਈ। ਅੱਛਾ, ਹੁਣ ਕੱਚੀ ਲੱਸੀ ਬਾਅਦ 'ਚ ਪੀਉਂਗੀ, ਹੁਣ ਪਹਿਲਾਂ ਜੂਸ ਪੀਣਾ। ਤੂੰ ਸਿੱਧਾ ਕਿਹਾ ਵੀ ਡਾਕਟਰ ਨੇ ਕਿਹਾ ਤਾਂ ਵੀ ਹੈਲਥੀ ਚੀਜ਼ਾਂ ਖਾਓ ਵਧੀਆ।
ਨਹੀਂ, ਹੈ ਹੈਲਦੀ ਕਦ ਕਿਹਾ ਉਹਨੇ?
ਨਾ ਹੈਲਦੀ ਹੋ ਕਿਹਾ ਉਹਨੇ ਵੀ ਵਧੀਆ ਚੀਜ਼ਾਂ ਖਾਓ ਵਧੀਆ ਨਾ, ਮਤਲਬ ਆਪਣੇ ਘਰ ਦਾ ਦੁੱਧ ਹੋਵੇ।
ਕਹਿੰਦਾ ਗੋਲੀਆਂ ਖਾਓ।
ਗੋਲੀਆਂ ਤਾਂ ਉਹਨੇ ਦੋ ਦੋ ਦਿੱਤੀਆਂ, ਇੱਕ ਦਰਦ ਦੀ, ਇੱਕ ਦੀ ਨੀਂਦ ਦੀ। ਕਹਿੰਦਾ ਫੋਨ ਛੱਡ ਦਿਓ। ਇੱਧਰ ਬਾਈ ਆਪਣੀ ਤਿਆਰੀ ਕਰ ਰਿਹਾ ਜੀ ਜਾਣ ਦੀ, ਚੱਲ ਰਹੀ ਹੈ ਪ੍ਰੈਸ।
ਕਿਆ ਬਣਾ ਕੇ ਦੇਣੀ?
ਠੀਕ ਹੈ ਜੀ।
ਕੋਈ ਤੋਂ।